ਜਿਹੜਾ ਵਿੱਦਿਆ ਦਾ, ਉਹ ਇੰਗਲਿਸ਼ ਤੇ ਹਿੰਦੀ ਰਹਿ ਗਿਆ, ਪੰਜਾਬੀ ਚ ਅਧਿਆਪਕ ਗੱਲ ਨਹੀਂ ਕਰਦੇ, ਕਿਉਂਕਿ ਕਲਾਸ 'ਚ ਨੱਬੇ ਬੱਚੇ ਪਰਸੈਂਟ ਨੱਬੇ ਪਰਸੈਂਟ ਬੱਚੇ ਜਿਹੜੇ ਆ ਉਹ ਹਿੰਦੀ ਤੇ ਇੰਗਲਿਸ਼ ਬੋਲਣ ਵਾਲੇ, ਪੰਜਾਬੀ ਬੋਲਣ ਵਾਲੇ ਥੋੜੇ ਆ।
ਇੰਗਲਿਸ਼ ਬੋਲਦੇ, ਬਿਲਕੁਲ। ਹੂੰ
ਫਿਰ ਅਧਿਆਪਕ ਉਹੀ ਭਾਸ਼ਾ ਬੋਲਦਾ ਜਿਹੜੀ ਬਹੁਤੇ ਸੁਣਨਾ ਚਾਹੁੰਦੇ। ਗੁਰੂ ਨੇ ਕਿਰਪਾ ਕੀਤੀ ਹੈ, ਵਾਪਸ ਮੁੜ ਕੇ ਆ ਰਹੇ ਆ। ਸਾਡੇ ਬੱਚੇ ਚਾਹੇ ਇੱਥੇ ਪੜ੍ਹਨ ਚਾਹੇ ਕੈਨੇਡਾ 'ਚ ਪੜ੍ਹਨ, ਬਣ ਲੇਬਰ ਹੀ ਰਹੀ ਹੈ।
ਹੂੰ ਹੂੰ ਬਿਲਕੁਲ।
ਅਸੀਂ ਕਿਉਂ ਨਹੀਂ ਗੇਨ ਕਰ ਪਾ ਰਹੇ? ਉਹਦਾ ਕਾਰਨ ਇਹ ਹੈ ਕਿ ਪਹਿਲੀ ਗੱਲ ਇਹ ਹੈ ਕਿ ਸਾਨੂੰ ਪ੍ਰੋਫੈਸ਼ਨਲ ਕੋਰਸਾਂ ਦੀ ਜਾਣਕਾਰੀ ਨਹੀਂ। ਹੁਣ ਸਮਾਂ ਵਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਹੁਣ ਸਮਾਂ ਵਾ ਟੈਕਨੋਲੋਜੀ ਦਾ, ਤੇ ਟੈਕਨੋਲੋਜੀ ਦੇ ਵਿੱਚ ਸਾਡੇ ਬੱਚੇ ਪਿੱਛੇ ਰਹਿ ਰਹੇ।
ਹੂੰ
ਆਖਿਆ ਅਸੀਂ ਬੀਏ ਕਰ ਲਈ, ਐਮਏ ਕਰ ਲਈ, ਉਸ ਤੋਂ ਬਾਅਦ ਪੀਐਚਡੀ ਕਰ ਲਾਂਗੇ, ਫਿਰ ਡਾਂਗਾ ਖਾਣ ਜਾਣਾ ਭਗਵੰਤ ਮਾਨ ਦੇ ਬੂਹੇ ਗਾੜੀ ਗਏ ਨਾ ਅਧਿਆਪਕ, ਫਿਰ ਡਾਂਗਾ ਖਾਣ।
ਹੂੰ ਬਿਲਕੁਲ।
ਵੀ ਉਹ ਕੰਮ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਸਾਡੇ ਬੱਚੇ ਪੜ੍ਹਨ, ਤਿੰਨ ਚਾਰ ਸਾਲ ਦੀ ਪੜ੍ਹਾਈ ਤੋਂ ਬਾਅਦ ਉਹ ਰੋਟੀ ਕਮਾਉਣ ਜੋਗੇ ਹੋ ਜਾਣ, ਉਹ ਐਮਬੀਏ ਕਰਨ, ਬੀਬੀਏ ਕਰਨ, ਕਦੇ ਚਾਰਟਰਡ ਅਕਾਊਂਟੈਂਟ ਲੱਗਣ, ਉਹ ਬੀਐਸਸੀ ਕੰਪਿਊਟਰ ਸਾਇੰਸ ਕਰਨ, ਇਕਨੋਮਿਕਸ ਪੜ੍ਹਨ, ਇੰਜੀਨੀਅਰਿੰਗ ਕਰਨ, ਇਲੈਕਟ੍ਰੀਕਲ ਇੰਜੀਨੀਅਰਿੰਗ ਕਰਨ, ਕੈਮੀਕਲ ਇੰਜੀਨੀਅਰਿੰਗ ਕਰਨ।
ਹੂੰ ਹੂੰ ਹੂੰ
ਸਾਡੇ ਬੱਚੇ ਕੋਈ ਨਾ ਰੁਜ਼ਗਾਰ ਦੇ ਪਾਸੇ ਲੱਗਣ ਨਾ, ਪਰ ਨਾ ਤਾਂ ਮਾਂ ਪਿਓ ਨੂੰ ਪਤਾ ਤੇ ਨਾ ਹੀ ਬੱਚੇ ਨੂੰ ਪਤਾ ਕਿ ਮੈਂ ਕੀ ਕਰਨਾ।
ਹੂੰ ਸੰਗਤ ਜੀ ਸਵਾਗਤ ਹੈ, ਤੁਸੀਂ ਦੇਖ ਰਹੇ ਹੋ Sukh punjabi tv, ਮੈਂ ਹਾਂ sukhwantsinghmakhu ਤੋਂ। ਅਕਸਰ ਜਦੋਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਮੁੱਦਿਆਂ ਦੇ ਉੱਪਰ ਜਾਂ ਬੱਚਿਆਂ ਦੇ ਭਵਿੱਖ ਦੇ ਉੱਤੇ ਕਈ ਵਾਰੀ ਗੱਲਬਾਤ ਕਰਦੇ ਹਾਂ, ਤੇ ਅਕਸਰ ਲੋਕ ਇਹ ਕਹਿੰਦੇ ਆ ਵੀ ਬੱਚੇ ਸਾਡੇ ਐਜੂਕੇਸ਼ਨ ਦੇ ਮਸਲੇ ਦੇ ਵਿੱਚ ਪਿੱਛੇ ਆ, ਅਸੀਂ ਐਜੂਕੇਸ਼ਨ ਬੱਚਿਆਂ ਨੂੰ ਦਵਾ ਨਹੀਂ ਸਕੇ, ਤੇ ਜਾਂ ਅਸੀਂ ਪਲੱਸ ਟੂ ਕਰਾਈ ਤੇ ਬੱਚੇ ਬਾਹਰ ਭੇਜ ਦਿੱਤੇ ਆਈਲੈਟਸ ਕਰਾ ਕੇ, ਤੇ ਬੱਚੇ ਉੱਥੇ ਵੀ ਗੁੰਮਰਾਹ ਹੋ ਰਹੇ ਨੇ, ਬੱਚੇ ਉੱਥੇ ਵੀ ਇੱਥੋਂ ਤੱਕ ਗਲਾਂ ਦੇ ਵਿੱਚ ਉਹ ਵੀ ਦਸਤਾਰਾਂ ਪਾ ਕੇ ਤੇ ਆਪਣੀ ਜੀਵਨ ਲੀਲਾ ਖਤਮ ਕਰ ਰਹੇ ਨੇ। ਕਿੰਨੇ ਕੁ ਬੱਚੇ ਅੱਜ ਦੇ ਸਮੇਂ ਦੇ ਅੰਦਰ ਪੰਜਾਬ ਦੇ ਵਿੱਚ ਜਦੋਂ ਦੀਆਂ ਵਿਦੇਸ਼ਾਂ ਦੇ ਵਿੱਚ ਜਾਣ ਤੋਂ ਪਾਬੰਦੀਆਂ ਲੱਗੀਆਂ ਨੇ, ਗੱਲਬਾਤ ਕਰਾਂਗੇ ਵੀ ਕਿੰਨਾ ਕੁ ਰੁਝਾਨ ਇਸ ਪਾਸੇ, ਐਜੂਕੇਸ਼ਨ ਵਾਲੇ ਪਾਸੇ, ਕਾਲਜਾਂ ਦੇ ਵਾਲੇ ਪਾਸੇ, ਯੂਨੀਵਰਸਿਟੀਆਂ ਦੇ ਵਿੱਚ ਕੋਈ ਤਾਦਾਦ ਵਧੀ ਹੈ ਜਾਂ ਉੱਥੇ ਇੱਕ ਤਾਦਾਦ ਖੜੀ ਹੋਈ ਹੈ। ਵੀਰ ਜੁਗਰਾਜ ਸਿੰਘ ਜੀ ਮਝੈਲ ਹੈਗੇ ਨੇ, ਨਾਲ ਆਪਾਂ ਗੱਲਬਾਤ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਗੱਲਬਾਤ ਪੰਥਕ ਮੁੱਦਿਆਂ ਦੇ ਉੱਪਰ ਵੀਰ ਜੀ ਕਰਦੇ ਰਹਿੰਦੇ ਨੇ। ਸੋ ਆਪਾਂ ਫਤਿਹ ਦੀ ਸਾਂਝ ਪਾਉਣੇ ਵੀਰ ਜੀ ਹੁਣ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਵੀਰ ਜੀ, ਠੀਕ ਹੋ?
ਚੜ੍ਹਦੀ ਕਲਾ ਜੀ, ਆਪ ਜੀ ਸੁਣਾਓ।
ਚੜ੍ਹਦੀ ਕਲਾ ਚਾਹੀਦੀ ਹੈ। ਮੈਂ ਜਿਵੇਂ ਸੰਗਤ ਨਾਲ ਪਹਿਲਾਂ ਦੱਸ ਦਿੱਤਾ ਵੀ ਐਜੂਕੇਸ਼ਨ ਦੇ ਮਸਲੇ ਤੇ ਚਿੰਤਤ ਰਹਿੰਦੇ ਨੇ ਲੋਕ, ਤੇ ਦੂਸਰੇ ਪਾਸੇ ਗੱਲਬਾਤ ਕਰੀਏ ਪਲੱਸ ਟੂ ਕਰਕੇ ਆਈਲੈਟਸ ਕਰਕੇ ਤੇ ਬੱਚੇ ਬਾਹਰ ਜਾਂਦੇ ਸੀ, ਬਾਹਰ ਜਾ ਕੇ ਵੀ ਕੋਈ ਸਕਿੱਲ ਬੱਚਿਆਂ ਦੇ ਕੋਲ ਹੁੰਦਾ ਨਹੀਂ ਸੀ, ਤੇ ਉਹ ਵੀ ਬੱਚੇ ਇੱਧਰ ਉੱਧਰ ਵਿਚਾਰੇ ਤੁਰੇ ਫਿਰਦੇ ਸੀ, ਕੋਈ ਕੰਮਕਾਰ ਨਹੀਂ ਮਿਲਦਾ।
ਹੂੰ
ਅੱਜ ਵੀ ਇਹੀ ਹਾਲਾਤ ਨੇ ਵਿਦੇਸ਼ਾਂ ਦੇ ਵਿੱਚ। ਹਫ਼ਤਾ ਕੁ ਪਹਿਲਾਂ ਮੈਂ ਜਾ ਕੇ ਆਇਆ, ਅੱਖੀਂ ਦੇਖਿਆ ਸਾਰਾ ਕੁਝ। ਇਸ ਪਾਸੇ ਹੁਣ ਰੁਝਾਨ ਵਧਿਆ, ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਕਿਤੇ ਨਾ ਕਿਤੇ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋਈਆਂ
ਪ੍ਰਵਾਸ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਮੈਂ ਚਾਹੁੰਦਾ ਕਿ ਮੈਂ ਪ੍ਰਵਾਸ ਤੇ ਪਹਿਲਾਂ ਗੱਲ ਕਰ ਲਵਾਂ ਸੰਖੇਪ ਸ਼ਬਦਾਂ ਦੇ ਵਿੱਚ।
ਜੀ।
ਵਰਲਡ ਵਾਰ ਟੂ ਤੋਂ ਬਾਅਦ ਸਾਡੇ ਲੋਕਾਂ ਨੇ ਵਿਦੇਸ਼ਾਂ 'ਚ ਜਾਣਾ ਸ਼ੁਰੂ ਕੀਤਾ ਤੇ ਕੰਮ ਕੀਤਾ।
ਹੂੰ
ਉਦੋਂ ਤਾਂ ਸਾਡੇ ਬੰਦੇ ਗਏ ਰੋਟੀ ਦੀ ਭਾਲ ਦੇ ਵਿੱਚ,
ਹਾਂ ਬਿਲਕੁਲ।
ਉਹਨਾਂ ਨੇ ਕਮਾਈ ਕੀਤੀ, ਆਪਣੇ ਪਰਿਵਾਰਾਂ ਨੂੰ ਲੈ ਕੇ ਗਏ ਤੇ ਪੈਸਾ ਇੱਧਰ ਆਇਆ, ਜ਼ਮੀਨਾਂ ਖਰੀਦੀਆਂ,
ਹੂੰ
ਘਰ ਬਣੇ, ਦੱਸਿਆ ਕਿ ਹਾਂ ਵਿਦੇਸ਼ਾਂ 'ਚ ਕਮਾਈ ਹੁੰਦੀ ਆ, ਉੱਥੋਂ ਦੇ ਰੁਪਈਏ ਤੇ ਇੱਥੇ ਜ਼ਿਆਦਾ ਬਣਦੇ ਆ।
ਬਿਲਕੁਲ।
ਫਿਰ ਸਾਡੇ ਨਾਲ ਜਦੋਂ ਘੱਲੂਘਾਰਾ ਵਾਪਰਿਆ ਸਾਡੀ ਕੌਮ ਦੇ ਨਾਲ, ਤੀਜਾ ਘੱਲੂਘਾਰਾ, ਉਦੋਂ ਸਾਡੇ ਬੰਦੇ ਕੁਝ ਕੁ ਜਾਨਾਂ ਬਚਾਉਣ ਲਈ ਉੱਥੇ ਗਏ।
ਹੂੰ ਬਿਲਕੁਲ।
ਉਹਨਾਂ ਨੇ ਵੀ ਬੜੀ ਦੱਬ ਕੇ ਕਮਾਈ ਕੀਤੀ ਤੇ ਪੈਸਾ ਇੱਥੇ ਆਇਆ, ਪੈਸਾ ਲੱਗਿਆ, ਦਿਸਿਆ। ਪਰ ਹੁਣ ਜਿਹੜਾ ਪ੍ਰਵਾਸ ਹੋ ਰਿਹਾ ਉਹ ਬੜਾ ਖਤਰਨਾਕ ਕਿਸਮ ਦਾ।
ਹੂੰ
ਪ੍ਰਵਾਸ ਕਰਨਾ ਬੁਰੀ ਗੱਲ ਨਹੀਂ। ਸਾਡੇ ਲੋਕ ਕਮਾਈ ਕਰਨ ਲਈ ਦਿੱਲੀ ਜਾਂਦੇ ਆ, ਬੰਬੇ ਜਾਂਦੇ, ਕਲਕੱਤੇ ਜਾਂਦੇ ਆ। ਅਸੀਂ ਟਰਾਂਸਪੋਰਟ ਚਲਾਉਣ ਲਈ ਗਏ ਆ ਬੰਬੇ ਕਲਕੱਤੇ ਤੱਕ।
ਹੂੰ ਬਿਲਕੁਲ।
ਅਸੀਂ ਬੰਗਾਲ ਦੀਆਂ ਫੈਕਟਰੀਆਂ 'ਚ ਕੰਮ ਕਰਨ ਤੱਕ ਗਏ ਆ। ਸਾਡੇ ਲੋਕਾਂ ਨੇ ਕੰਮ ਕੀਤਾ। ਅਜੇ ਵੀ ਟਾਟਾ ਨਗਰ ਦੇ ਵਿੱਚ ਬਹੁਤ ਗਿਣਤੀ ਆਬਾਦੀ ਸਿੱਖਾਂ ਦੀ ਆ, ਜਿੱਥੇ ਟਾਟਾ ਦੀਆਂ ਸਟੀਲ ਫੈਕਟਰੀਆਂ ਨੇ।
ਹੂੰ
ਮੈਂ ਉੱਥੇ ਜਾ ਕੇ ਆਇਆ।
ਜੀ
ਅਸੀਂ ਮਿਹਨਤੀ ਲੋਕਾਂ ਤੇ ਮਿਹਨਤ ਕਰਨ ਵਾਸਤੇ ਹਰੇਕ ਥਾਂ ਪਹੁੰਚਦੇ ਰਹੇ।
ਬਿਲਕੁਲ।
ਪਰ ਹੁਣ ਕੀ ਹੋ ਰਿਹਾ ਕਿ ਸਾਡਾ ਬੱਚਾ ਅਠਾਰਾਂ ਵੀਹਾਂ ਸਾਲਾਂ ਦਾ ਪਲਿਆ ਪਲਾਇਆ ਇੱਥੋਂ ਪੱਚੀ ਤੀਹ ਲੱਖ ਰੁਪਇਆ ਲਾਉਂਦਾ, ਵਿਦੇਸ਼ 'ਚ ਜਾਂਦਾ ਤੇ ਉੱਥੇ ਰਹਿ ਜਾਂਦਾ।
ਹੂੰ
ਉਹ ਪੰਜਾਬ ਵਾਪਸ ਨਹੀਂ ਆਉਣਾ ਚਾਹੁੰਦਾ, ਉੱਥੇ ਹੀ ਪਰਿਵਾਰ ਵਸਾਉਂਦਾ, ਉੱਥੋਂ ਦੀ ਕਮਾਈ ਉੱਥੇ ਰਹਿ ਰਹੀ ਹੈ, ਪੰਜਾਬ 'ਚ ਵਾਪਸ ਨਹੀਂ ਆ ਰਹੀ।
ਹੂੰ
ਇਹ ਚਿੰਤਾ ਦਾ ਵਿਸ਼ਾ।
ਨਹੀਂ ਯਾਰ। ਹੂੰ
ਦੁਆਬੇ 'ਚ ਵੱਡੀਆਂ ਵੱਡੀਆਂ ਕੋਠੀਆਂ ਨੂੰ ਜਿੰਦਰੇ ਲੱਗ ਗਏ।
ਹੂੰ
ਪਰਿਵਾਰ ਪੱਕੇ ਤੌਰ ਤੇ ਆਪਣੀ ਜ਼ਮੀਨ, ਆਪਣਾ ਘਰ ਬਾਰ ਇੱਥੇ ਬਈਆਂ ਨੂੰ ਵੇਚ ਕੇ, ਪ੍ਰਵਾਸੀਆਂ ਨੂੰ ਵੇਚ ਕੇ ਤੇ ਵਿਦੇਸ਼ਾਂ 'ਚ ਜਾ ਰਹੇ।
ਹੂੰ
ਇਹ ਗੱਲ ਚਿੰਤਾਜਨਕ ਆ।
ਬਿਲਕੁਲ।
ਅਰਦਾਸਾਂ ਕੀਤੀਆਂ ਸੀ ਗੁਰੂ ਅੱਗੇ ਵੀ ਪੰਜਾਬ 'ਚ ਪੰਜਾਬੀ ਰਹਿਣਗੇ ਨਹੀਂ, ਸਿੱਖ ਨੌਜਵਾਨ ਰਹਿਣਗੇ ਨਹੀਂ ਤੇ ਸਾਡਾ ਬਣੂਗਾ ਕੀ?
ਹੂੰ
ਇਹ ਗੁਰੂ ਦੀ ਖੇਡ ਹੁੰਦੀ ਹੈ। ਕੋਈ ਕਾਰਨ ਹੋ ਸਕਦਾ ਸਾਡੇ ਕੋਲ ਆਪਣਾ ਦੇਸ਼ ਨਹੀਂ ਹੈ ਤੇ ਗੁਰੂ ਸਾਹਿਬ ਨੇ ਹੋ ਸਕਦਾ ਸੁਰੱਖਿਅਤ ਥਾਵਾਂ ਦੇ ਉੱਤੇ ਕੋਈ ਸਾਡੀ ਗੱਲ ਕਰਨ ਵਾਲੇ ਭੇਜੇ ਹੋਣ ਤੇ ਉੱਥੇ ਪਹੁੰਚੇ ਹੋਏ ਵੀਰ ਸਾਡੇ ਸਾਡੀ ਗੱਲ ਵੀ ਕਰਦੇ ਆ।
ਹੂੰ ਹੂੰ
ਸਾਨੂੰ ਇੱਥੇ ਕੋਈ ਕੁਝ ਕਹਿੰਦਾ ਤੇ ਉਹ ਸਾਡੇ ਹੱਕ ਦੇ ਵਿੱਚ ਅੰਬੈਸੀਆਂ ਦੇ ਅਗਾੜੀ ਖੜ ਕੇ ਨਾਅਰੇਬਾਜ਼ੀ ਵੀ ਕਰਦੇ ਆ, ਉਹ ਰੌਲਾ ਪਾਉਂਦੇ ਆ, ਦੱਸਦੇ ਆ।
ਬਿਲਕੁਲ। ਹੂੰ
ਇਹ ਕੋਈ ਗੁਰੂ ਦਾ ਭਾਣਾ। ਯੂਨੀਵਰਸਿਟੀਆਂ ਵਾਲੇ ਪਾਸੇ ਆਵਾਂ, ਪਿਛਲੇ ਸਾਲਾਂ ਤੋਂ ਜਦੋਂ ਤੋਂ ਐਜੂਕੇਸ਼ਨ ਪਾਲਿਸੀਆਂ 'ਚ ਚੇਂਜ ਹੋਇਆ, ਜੀ ਆਈ ਸੀ ਵਧੀ ਹੈ, ਨੌਜਵਾਨ ਵਾਪਸ ਯੂਨੀਵਰਸਿਟੀਆਂ 'ਚ ਆਉਣ ਲੱਗ ਗਏ, ਕਾਲਜਾਂ 'ਚ ਆਉਣ ਲੱਗ ਗਏ, ਪੱਗਾਂ ਵਾਲੇ ਸਿਰ ਦਿਖਣੇ ਸ਼ੁਰੂ ਹੋ ਗਏ।
ਹੂੰ ਬਿਲਕੁਲ।
ਪੰਜਾਬ ਦੀਆਂ ਕੁੜੀਆਂ, ਸਾਡੀਆਂ ਭੈਣਾਂ, ਉਹ ਫਿਰ ਪੜ੍ਹਨ ਵਾਲੇ ਪਾਸੇ ਆ ਗਈਆਂ। ਨਹੀਂ ਤਾਂ ਯੂਨੀਵਰਸਿਟੀਆਂ 'ਚ ਇਹ ਹਾਲ ਸੀ ਕਿ ਹਿਮਾਚਲ, ਹਰਿਆਣਾ ਤੇ ਦਿੱਲੀ ਦੇ ਲੋਕ ਸਾਡੀਆਂ ਯੂਨੀਵਰਸਿਟੀਆਂ 'ਚ ਆ ਕੇ ਪੜ੍ਹ ਰਹੇ।
ਹੂੰ
ਇੱਥੋਂ ਦਾ ਸੰਚਾਰ ਦਾ ਮਾਧਿਅਮ ਹੈ ਜਿਹੜਾ ਵਿੱਦਿਆ ਦਾ, ਉਹ ਇੰਗਲਿਸ਼ ਤੇ ਹਿੰਦੀ ਰਹਿ ਗਿਆ। ਪੰਜਾਬੀ 'ਚ ਅਧਿਆਪਕ ਗੱਲ ਨਹੀਂ ਕਰਦੇ ਕਿਉਂਕਿ ਕਲਾਸ 'ਚ ਨੱਬੇ ਬੱਚੇ ਪਰਸੈਂਟ ਨੱਬੇ ਪਰਸੈਂਟ ਬੱਚੇ ਜਿਹੜੇ ਆ ਉਹ ਹਿੰਦੀ ਤੇ ਇੰਗਲਿਸ਼ ਬੋਲਣ ਵਾਲੇ ਆ, ਪੰਜਾਬੀ ਬੋਲਣ ਵਾਲੇ ਥੋੜ੍ਹੇ ਆ।
ਇੰਗਲਿਸ਼ ਬੋਲਦੇ, ਬਿਲਕੁਲ। ਹੂੰ
ਫਿਰ ਅਧਿਆਪਕ ਉਹੀ ਭਾਸ਼ਾ ਬੋਲਦਾ ਜਿਹੜੀ ਬਹੁਤੇ ਸੁਣਨਾ ਚਾਹੁੰਦੇ।
ਹੂੰ
ਗੁਰੂ ਨੇ ਕਿਰਪਾ ਕੀਤੀ ਹੈ, ਵਾਪਸ ਮੁੜ ਕੇ ਆ ਰਹੇ ਆ। ਅਸੀਂ ਪਿੱਛੇ ਜਿਹੇ ਲੜਾਈ ਵੀ ਲੜੀ ਆ ਵਿਦਿਆਰਥੀਆਂ ਲਈ।
ਹੂੰ
ਦੋ ਹਜ਼ਾਰ ਸਤਾਰਾਂ ਤੱਕ ਪਿੰਡਾਂ ਦੇ ਬੱਚਿਆਂ ਨੂੰ ਦਸ ਪਰਸੈਂਟ ਰਿਜ਼ਰਵ ਕੋਟਾ ਮਿਲਦਾ ਸੀ ਸੀਟਾਂ ਦੇ ਵਿੱਚ, ਦਸ ਪਰਸੈਂਟ।
ਜੀ।
ਕਾਂਗਰਸ ਸਰਕਾਰ ਹੈ, ਕੈਪਟਨ ਅਮਰਿੰਦਰ ਸਿੰਘ ਨੇ ਉਹ ਸਾਰਾ ਹੀ ਕੋਟਾ ਖਤਮ ਕਰਕੇ, ਕਿਉਂਕਿ ਪਿੰਡਾਂ ਵਾਲੇ ਤਾਂ ਆਏ ਨਹੀਂ ਆਏ ਨਹੀਂ ਸੀ ਰਹੇ ਯੂਨੀਵਰਸਿਟੀਆਂ ਨੂੰ। ਜਿਹਦੇ ਕੋਲ ਚਾਰ ਪੈਸੇ ਸੀ, ਜਿਹਦੇ ਬੱਚੇ ਨੇ ਯੂਨੀਵਰਸਿਟੀ ਪੜ੍ਹਨ ਆਉਣਾ ਸੀ, ਉਹ ਕਹਿੰਦਾ ਵੀ ਇੱਥੇ ਕੀ ਪੜ੍ਹਾਉਣਾ, ਕੈਨੇਡਾ ਭੇਜਦੇ ਆ, ਇੱਥੇ ਪੜ੍ਹ ਕੇ ਕੀ ਪਤਾ ਨੌਕਰੀ ਮਿਲਣੀ ਜਾਂ ਨਹੀਂ ਮਿਲਣੀ, ਉਹ ਤੇ ਜਾਂਦਿਆਂ ਕੰਮ ਮਿਲਣਾ।
ਹੂੰ ਮਿਲਣੀ ਜਾਂ ਨਹੀਂ ਮਿਲਣੀ।
ਡੀਸੀ ਨਾਲੋਂ ਵੱਧ ਤਨਖਾਹ ਕਮਾਉਣੀ, ਮੁੰਡਾ ਟਰੱਕ ਤੇ ਚੜ੍ਹ ਗਿਆ ਤੇ ਤਿੰਨ ਚਾਰ ਲੱਖ ਉਹਨੇ ਮਹੀਨੇ ਦਾ ਸੁੱਟਿਆ ਕਰਨਾ।
ਹੂੰ ਹੂੰ
ਇਹ ਮੈਂਟੈਲਿਟੀ ਨੇ ਸਾਡੇ ਬੰਦੇ ਬਾਹਰ ਭੇਜੇ ਸੀ। ਹੁਣ ਵਾਪਸ ਆਉਣੇ ਸ਼ੁਰੂ ਹੋਏ ਆ, ਕਾਲਜ ਭਰ ਰਹੇ ਆ, ਬਹਾਰਾਂ ਲੱਗੀਆਂ, ਗੁਰੂ ਕਿਰਪਾ ਕਰ ਰਿਹਾ।
ਹੂੰ
ਪਰ ਮਸਲਾ ਜਿਹੜਾ ਆ ਕਨਵੈਨਸ਼ਨਲ ਸਟੱਡੀ ਦਾ ਜੋ ਮੈਂ ਸਮਝਿਆ, ਇਹ ਸਾਡੀ ਸਮੱਸਿਆ ਹੱਲ ਨਹੀਂ ਕਰਦਾ। ਸਾਡੇ ਬੱਚੇ ਚਾਹੇ ਇੱਥੇ ਪੜ੍ਹਨ ਚਾਹੇ ਕੈਨੇਡਾ 'ਚ ਪੜ੍ਹਨ, ਬਣ ਲੇਬਰ ਹੀ ਰਹੀ ਹੈ।
ਹੂੰ ਹੂੰ ਬਿਲਕੁਲ।
ਅਸੀਂ ਕਿਉਂ ਨਹੀਂ ਗੇਨ ਕਰ ਪਾ ਰਹੇ? ਉਹਦਾ ਕਾਰਨ ਇਹ ਹੈ ਕਿ ਪਹਿਲੀ ਗੱਲ ਇਹ ਹੈ ਕਿ ਸਾਨੂੰ ਪ੍ਰੋਫੈਸ਼ਨਲ ਕੋਰਸਾਂ ਦੀ ਜਾਣਕਾਰੀ ਨਹੀਂ। ਹੁਣ ਸਮਾਂ ਵਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਹੁਣ ਸਮਾਂ ਵਾ ਟੈਕਨੋਲੋਜੀ ਦਾ, ਤੇ ਟੈਕਨੋਲੋਜੀ ਦੇ ਵਿੱਚ ਸਾਡੇ ਬੱਚੇ ਪਿੱਛੇ ਰਹਿ ਰਹੇ।
ਹੂੰ ਹੂੰ
ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਤੁਸੀਂ ਜਦੋਂ ਦਸਵੀਂ 'ਚ ਤੁਹਾਡਾ ਬੱਚਾ ਹੋ ਗਿਆ, ਤੁਸੀਂ ਕਿਸੇ ਕੈਰੀਅਰ ਗਾਈਡੈਂਸ ਵਾਲੇ ਸਾਈਕੋਲੋਜਿਸਟ ਦੇ ਕੋਲ ਜਾਓ, ਕਿਸੇ ਕਾਉਂਸਲਰ ਦੇ ਕੋਲ ਜਾਓ, ਜਿਹੜਾ ਤੁਹਾਡੇ ਬੱਚੇ ਨੂੰ ਕੈਰੀਅਰ ਗਾਈਡੈਂਸ ਦੇ। ਉਹਨੂੰ ਪੁੱਛਿਓ ਕੀ ਬਣਨਾ ਚਾਹੁੰਦਾ। ਉਹ ਫੋਟੋਗ੍ਰਾਫੀ 'ਚ ਜਾਣਾ ਚਾਹੁੰਦਾ, ਉਹ ਟੈਕਨੋਲੋਜੀ 'ਚ ਜਾਣਾ ਚਾਹੁੰਦਾ, ਉਹ ਨੈਟਵਰਕਿੰਗ ਦੇ ਵਿੱਚ ਕੰਮ ਕਰਨਾ ਚਾਹੁੰਦਾ, ਉਹ ਆਰਕੀਟੈਕਚਰ ਦਾ ਕੰਮ ਕਰਨਾ ਚਾਹੁੰਦਾ, ਉਹ ਬਿਜ਼ਨਸ ਦੇ ਵਿੱਚ ਜਾਣਾ ਚਾਹੁੰਦਾ, ਜਾਂ ਉਹ ਜੁਡੀਸ਼ਰੀ ਜਾਂ ਕੋਈ ਸਿਵਲ ਸਰਵਿਸ ਦੇ ਵਿੱਚ ਜਾਣਾ ਚਾਹੁੰਦਾ। ਉਹਨੂੰ ਪੁੱਛ ਕੇ ਉਹਨੂੰ ਗਿਆਰ੍ਹਵੀਂ ਤੇ ਬਾਰ੍ਹਵੀਂ ਕਰਾਓ।
ਹੂੰ ਹੂੰ
ਉਹਦੇ ਤੋਂ ਬਾਅਦ ਉਸ ਹਿਸਾਬ ਨਾਲ ਉਹਨੂੰ ਉਦੋਂ ਹੀ ਚਾਰਟ ਬਣਾ ਕੇ ਦਿਓ ਕਿ ਕਾਕਾ ਇੰਨੇ ਸਾਲ ਤੈਨੂੰ ਪੜ੍ਹਨਾ ਪੈਣਾ, ਆਹ ਆਹ ਕੋਰਸ ਕਰਨੇ ਪੈਣੇ, ਫਿਰ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ।
ਹੂੰ
ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਯੂਨੀਵਰਸਿਟੀਆਂ 'ਚ ਫਿਰਦਿਆਂ ਨੂੰ ਪੁੱਛ ਲਈਏ ਵੀ ਇਹ ਡਿਗਰੀ ਕਿਉਂ ਲਈ ਜਾਂਦਾ, ਵਿਹਲੇ ਹਾਂ ਯਾਰ, ਹੋਰ ਕਰਨਾ ਕੁਝ ਆ ਲੈ ਲਈ, ਹੋਰ ਕੁਝ ਨਹੀਂ ਬੀਏ ਕਰ ਲਈਏ।
ਬਿਲਕੁਲ ਸਹੀ। ਹੂੰ ਬਿਲਕੁਲ।
ਪਤਾ ਹੀ ਨਹੀਂ ਹੈ ਕਿ ਬੀਏ ਤੋਂ ਬਾਅਦ ਕਿਹੜੀ ਕਿਹੜੀ ਸੰਭਾਵਨਾ, ਮੈਂ ਕਿਹੜਾ ਰੁਜ਼ਗਾਰ ਹਾਸਲ ਕਰ ਸਕਦਾ, ਕਿਹੜੀ ਨੌਕਰੀ ਲੈ ਸਕਦਾ, ਕਿਵੇਂ ਪਰਿਵਾਰ ਦੀ ਤਰੱਕੀ ਕਰ ਸਕਦਾ, ਨਹੀਂ ਪਤਾ।
ਹੂੰ
ਜਿਵੇਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਮੇਰੇ ਪਿੰਡ ਦੇ ਵਿੱਚ ਨੌਜਵਾਨ ਇਹੀ ਸੋਚਦੇ ਸੀ ਵੀ ਪਲੱਸ ਟੂ ਕਰਕੇ ਉਸ ਤੋਂ ਬਾਅਦ ਫੌਜ ਦੀ ਭਰਤੀ ਵੇਖੀ ਦੀ ਹੈ, ਜਿਹੜਾ ਭਰਤੀ ਹੋ ਜਾਂਦਾ ਫੌਜ ਦੇ ਵਿੱਚ ਉਹਦੇ ਨਜ਼ਾਰੇ।
ਹੂੰ ਬਿਲਕੁਲ।
ਠੀਕ ਹੈ।
ਹੂੰ
ਫਿਰ ਰੁਝਾਨ ਆਇਆ ਵੀ ਨਹੀਂ, ਬਾਰ੍ਹਵੀਂ ਤੋਂ ਬਾਅਦ ਆਈਲੈਟਸ ਹੋ ਜਾਂਦੀ, ਜਿਹੜਾ ਆਈਲੈਟਸ ਕਰ ਲੈਂਦਾ ਉਹ ਕੈਨੇਡਾ ਚਲ ਜਾਂਦਾ, ਅਮਰੀਕਾ ਚਲ ਜਾਂਦਾ, ਉਹਦੇ ਨਜ਼ਾਰੇ।
ਹੂੰ
ਪਰ ਮੇਰੇ ਮਾਤਾ ਪਿਤਾ ਨੇ ਇਹ ਨਹੀਂ ਸੋਚਿਆ, ਕਿਉਂਕਿ ਗੁਰਬਾਣੀ ਇਹ ਕਹਿੰਦੀ ਹੈ, ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਵਾ ਧਨ ਖਾਟ ਦੇ ਘਰ ਭੋਗ ਬਿਲਾਸਾ।
ਜੇਕਰ ਭੋਗ ਬਿਲਾਸਾ ਜੀ।
ਤੇ ਮਾਂ ਗਰਭ ਹੀ ਇਸ ਕਰਕੇ ਪਾਲਦੀ ਹੈ ਕਿ ਪੁੱਤਰ ਹੋਵੇ, ਵੱਡਾ ਹੋਊਗਾ, ਧਨ ਖੱਟ ਕੇ ਲਿਆਊਗਾ।
ਹੂੰ ਹੂੰ
ਯਾਰ ਦੇਖੋ ਕਿੱਡੀ ਮਾੜੀ ਗੱਲ ਆ ਕਿ ਸਾਡੇ ਸਮਾਜ ਦੇ ਵਿੱਚ ਉਸ ਬੰਦੇ ਨੂੰ ਸਭ ਤੋਂ ਮਾੜਾ ਸਮਝਿਆ ਜਾਂਦਾ ਜਿਹੜਾ ਕਿਰਾਏ ਦੇ ਮਕਾਨ 'ਚ ਰਹਿੰਦਾ ਹੋਵੇ।
ਹਾਂ।
ਤੇ ਸਾਡੇ ਜਿੰਨੇ ਬਾਹਰ ਜਾਂਦੇ ਆ ਵਿਚਾਰੇ ਸਾਰੇ ਕਿਰਾਏ ਦੇ ਮਕਾਨਾਂ 'ਚ ਰਹਿੰਦੇ ਆ।
ਹੂੰ ਬਿਲਕੁਲ ਸਹੀ।
ਹੂੰ ਦੂਸਰੀ ਗੱਲ ਗੁਰਬਾਣੀ ਕਹਿੰਦੀ ਹੈ, ਬਾਰ ਪਰਾਏ ਬੈਸਣਾ ਕਬੀਰ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰ।
ਹੂੰ ਜਿਹੜੀ ਦੂਸਰੇ ਦੋਂਦੇ।
ਕਿਸੇ ਦੇ ਘਰ ਦੇ ਸਾਹਮਣੇ ਨਹੀਂ ਬਹਿਣਾ। ਤੇ ਅਸੀਂ ਬੈਠੇ ਹਾਂ ਲੋਕਾਂ ਦੀਆਂ ਬੇਸਮੈਂਟਾਂ 'ਚ ਰਹਿ ਰਹੇ ਹਾਂ, ਮਜਬੂਰੀਆਂ ਨੇ ਕੱਟ ਰਹੇ ਨੇ ਲੋਕ।
ਹੂੰ
ਦਸ਼ਰਥ ਜਦੋਂ ਰਾਮਚੰਦਰ ਵਨਵਾਸ ਤੇ ਚੱਲਿਆ ਸੀ, ਦਸ਼ਰਥ ਨੇ ਛਾਲ ਮਾਰਤੀ ਮਹੱਲਾਂ ਤੋਂ, ਉਹਦੀ ਮੌਤ ਹੋ ਗਈ ਕਿ ਚੌਦਾਂ ਸਾਲਾਂ ਲਈ ਪੁੱਤਰ ਦਾ ਚਿਹਰਾ ਨਹੀਂ ਦੇਖਿਆ ਜਾਣਾ ਤੇ ਮਰ ਗਿਆ।
ਹੂੰ ਬਿਲਕੁਲ।
ਤੇ ਅਸੀਂ ਅਰਦਾਸਾਂ ਕਰਾਉਂਦੇ ਹਾਂ ਦਰਬਾਰ ਸਾਹਿਬ ਆ ਕੇ, ਸ਼ਹੀਦਾਂ ਸਾਹਿਬ ਆ ਕੇ, ਕਿ ਸਾਡਾ ਪੁੱਤ ਵਿਦੇਸ਼ ਚਲਾ ਜਾਏ, ਪ੍ਰਵਾਸ ਚਲਾ ਜਾਏ, ਪ੍ਰਵਾਸੀ ਹੋ ਜਾਏ, ਪਤਾ ਨਹੀਂ ਮਰਿਆ ਤੇ ਉਹਨੇ ਮੋਢਾ ਦੇਣ ਆਉਣਾ ਜਾਂ ਨਹੀਂ ਆਉਣਾ।
ਹੂੰ
ਕਿਉਂ ਜੰਮ ਰਹੇ ਹੋ ਯਾਰ ਤੁਸੀਂ?
ਹੂੰ
ਜਬ ਦਾਂਤ ਨਾ ਥੇ ਤਬ ਦੂਧ ਦਿਓ, ਜਬ ਦਾਂਤ ਦੀ ਕਿ ਅੰਨ ਨਾ ਦੇ। ਜਦੋਂ ਦੰਦ ਨਹੀਂ ਸੀ ਮੂੰਹ 'ਚ, ਰੱਬ ਨੇ ਦੁੱਧ ਦੇਤਾ, ਯਾਰ ਇੱਥੇ ਰੋਟੀ ਨਹੀਂ ਦਊਗਾ ਸਾਨੂੰ। ਤੁਸੀਂ ਬੱਚਾ ਜੰਮਿਆ, ਉਹਨੂੰ ਵੀਹ ਸਾਲ ਪਾਲ ਕੇ ਤੁਸੀਂ ਉਸ ਧਰਤੀ ਤੇ ਘੱਲ ਰਹੇ ਹੋ ਜਿੱਥੇ ਨਾ ਉਹਦੀ ਮਾਂ ਹੈ ਨਾ ਪਿਓ ਹੈ। ਸਿਰਫ ਇਹੋ ਉਡੀਕ ਰਹੇ ਹੋ ਕਿ ਪੈਸੇ ਆਉਣ, ਸਾਨੂੰ ਡਾਲਰ ਆ ਜਾਣ।
ਹੂੰ
ਤੁਸੀਂ ਕੈਰੀਅਰ ਗਾਈਡੈਂਸ ਲਓ, ਇੱਥੇ ਸੋਚੋ ਕਿਹੜੇ ਪਾਸੇ ਤੋਰਨਾ ਬੱਚੇ ਨੂੰ।
ਹੂੰ
ਡਾਕਟਰ ਬਣਾਓ ਇੱਥੇ, ਇੰਜੀਨੀਅਰ ਬਣਾਓ, ਨੈਟਵਰਕਿੰਗ ਦੇ ਵਿੱਚ ਲੈ ਕੇ ਆਓ। ਮੈਂ ਬੜੇ ਮੁੰਡਿਆਂ ਨੂੰ ਜਾਣਦਾ ਜਿਹੜੇ ਨੈਟਵਰਕਿੰਗ ਕਰਦੇ ਆ, ਸੌਫਟਵੇਅਰ ਇੰਜੀਨੀਅਰ ਨੇ, ਤਿੰਨ ਤਿੰਨ ਚਾਰ ਚਾਰ ਲੱਖ ਰੁਪਇਆ ਮਹੀਨੇ ਦਾ ਬਣਾ ਰਹੇ।
ਹੂੰ ਬਿਲਕੁਲ।
ਜਿਨ੍ਹਾਂ ਨੇ ਪੜ੍ਹਾਈ ਕੀਤੀ, ਇੱਥੇ ਰਹਿ ਕੇ ਕਮਾਈ ਕਰ ਰਹੇ ਆ।
ਹੂੰ
ਕਿਉਂ ਨਹੀਂ ਸਾਡੇ ਬੱਚੇ ਕਰ ਸਕਦੇ ਯਾਰ? ਇੱਥੇ ਸਾਡਾ ਜਿੰਨਾ ਕੰਮ ਆ, ਟਾਈਲਾਂ ਭਈਏ ਲਾ ਰਹੇ, ਇਲੈਕਟ੍ਰੀਸ਼ੀਅਨ ਦਾ ਕੰਮ ਭਈਆਂ ਕੋਲ ਆ, ਰਾਜ ਮਿਸਤਰੀ ਦਾ ਕੰਮ ਭਈਆਂ ਦੇ ਕੋਲ ਆ, ਕੰਸਟਰਕਸ਼ਨ ਦਾ ਜਿੰਨਾ ਕੰਮ ਆ ਭਈਆਂ ਦੇ ਕੋਲ ਆ।
ਹੂੰ ਜਿੰਨਾ ਕੰਮ।
ਜਿੰਨੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਇੱਥੇ ਸੌ ਸੌ ਮੰਜ਼ਲਾ, ਸਾਰੀਆਂ ਭਈਏ ਬਣਾ ਰਹੇ।
ਹੂੰ
ਸਾਡੇ ਬੰਦੇ ਕਿਉਂ ਨਹੀਂ ਬਣਾ ਸਕਦੇ? ਸਾਡੇ ਬੰਦੇ ਬਿਲਡਰ ਕਿਉਂ ਨਹੀਂ ਬਣ ਸਕਦੇ? ਕਿਉਂਕਿ ਪੜ੍ਹਾਈ ਨਹੀਂ ਕੀਤੀ।
ਹੂੰ ਬਿਲਕੁਲ। ਨਾਲੇ ਅਸੀਂ ਸਪੇਸ ਦੇ ਦਿੱਤਾ ਨਾ ਵੀਰ ਜੀ, ਉਹ ਚਲ ਗਏ ਨੇ ਬਾਹਰ ਸਾਡੇ ਬੱਚੇ, ਤੇ ਇੱਥੇ ਰਹਿ ਕੌਣ ਗਿਆ ਸੀ?
ਉਹ ਸਾਡੇ ਤਾਂ ਖਾਦ ਪਾਉਣ ਜੋਗੇ ਨਹੀਂ ਰਹੇ, ਕਣਕ ਬੀਜਣ ਜੋਗੇ ਨਹੀਂ ਰਹੇ।
ਹੂੰ
ਅੱਜ ਜੱਟ ਦਾ ਜਵਾਕ ਜਿਹੜਾ ਕੈਨੇਡਾ ਲਾ ਕੇ ਆਉਂਦਾ, ਉਹਨੂੰ ਦੇ ਦਿਓ ਟਰੈਕਟਰ, ਉਹਨੂੰ ਦੇ ਦਿਓ ਕਣਕ ਵੀ ਸੱਜਣਾ ਬੀਜ ਕੇ ਆ, ਪਤਾ ਹੀ ਨਹੀਂ ਕਿੰਨਾ ਬੀਜ ਪਾਉਣਾ,
ਹੂੰ ਹੂੰ ਬਿਲਕੁਲ।
ਕਰਮਾਂ ਮਾਰਨੀਆਂ ਨਹੀਂ ਆਉਣੀਆਂ। ਅਸੀਂ ਤਾਂ ਆਪਣੇ ਨਿਆਣਿਆਂ ਦੇ ਹੱਥਾਂ 'ਚੋਂ ਸਕਿੱਲ ਖੋਹ ਲਈ।
ਹੂੰ
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤਸਰ ਨਗਰ ਵਸਾਇਆ ਤੇ ਮਹਾਰਾਜ ਨੇ ਬਵੰਜਾ ਕਿੱਤਾਕਾਰ ਲਿਆਂਦੇ। ਗੱਲ ਬੜੀ ਰੌਚਕ ਆ।
ਬਿਲਕੁਲ।
ਵੀ ਮਹਾਰਾਜ ਨੇ ਬਵੰਜਾ ਕਿੱਤਾਕਾਰ ਲੋਕ ਲਿਆਂਦੇ ਕਿ ਜਿਨ੍ਹਾਂ ਕੋਲ ਕਿੱਤੇ ਨੇ।
ਹੂੰ
ਉਹਨਾਂ ਨੂੰ ਲਿਆਉਣ ਪਿੱਛੇ ਆਈਡੀਓਲੋਜੀ ਕੀ ਸੀ? ਇਕੱਲੇ ਬਾਜ਼ਾਰ ਨਹੀਂ ਸੀ ਵਸਾਉਣੇ, ਉਹਨਾਂ ਕਿੱਤਿਆਂ ਪ੍ਰਤੀ ਆਪਣੇ ਸਿੱਖਾਂ ਦੀ ਵਾਕਫੀਅਤ ਕਰਾਉਣੀ ਸੀ ਕਿ ਤੁਸੀਂ ਕੀ ਕੀ ਕਰਕੇ ਆਰਥਿਕ ਤੌਰ ਤੇ ਉੱਚੇ ਹੋ ਸਕਦੇ ਹੋ, ਕਿਵੇਂ ਸੁਧਾਰ ਕਰ ਸਕਦੇ ਹੋ।
ਹੂੰ ਹੂੰ ਹੂੰ
ਬਵੰਜਾ ਕਿੱਤੇ ਥੋੜੇ ਨਹੀਂ ਹੁੰਦੇ। ਅੱਜ ਕੋਈ ਬਵੰਜਾ ਕਿੱਤਿਆਂ ਦੇ ਨਾਂ ਨਹੀਂ ਲਿਖ ਸਕਦਾ ਵੀ ਕਿੰਨੇ ਕਿੱਤੇ ਹੋਣਗੇ।
ਬਿਲਕੁਲ।
ਤੁਸੀਂ ਸ਼ਹਿਰ ਦੀਆਂ ਉਹਨਾਂ ਗਲੀਆਂ 'ਚ ਜਾਓ, ਉਹ ਸਾਰੇ ਮੁਹੱਲੇ, ਉਹ ਗਲੀਆਂ ਅੱਜ ਵੀ ਵਸ ਰਹੀਆਂ, ਉਹ ਕਟੜੇ ਅੱਜ ਵੀ ਵਸ ਰਹੇ ਆ।
ਹੂੰ ਬਿਲਕੁਲ।
ਗੁਰੂ ਰਾਮਦਾਸ ਨੇ ਬਖਸ਼ਿਸ਼ ਕੀਤੀ। ਇਹ ਮਾਡਲ ਜੇ ਅਸੀਂ ਸਿੱਖੀ ਤੇ ਲਾਗੂ ਕਰੀਏ ਤੇ ਅੱਜ ਸਿੱਖਾਂ ਦੇ ਕੋਲ, ਸਿੱਖਾਂ ਦੇ ਜਵਾਕਾਂ ਦੇ ਕੋਲ ਕਿਹੜੀ ਆਰਟ ਹੈ, ਕਿਹੜੀ ਸਕਿੱਲ ਹੈ?
ਹੂੰ ਹੂੰ
ਅਸੀਂ ਵੀਹਾਂ ਸਾਲਾਂ ਦਾ ਜਵਾਕ ਵਿਦੇਸ਼ ਭੇਜਤਾ, ਨਾ ਤਾਂ ਉਹਨੂੰ ਰੋਟੀ ਪਕਾਉਣੀ ਆਵੇ, ਨਾ ਉਹਨੂੰ ਝਾੜੂ ਲਾਉਣਾ ਆਵੇ, ਉਹਨੂੰ ਸਿਰਫ ਚਲਾਉਣਾ ਆਉਂਦਾ ਤੇ ਮੋਬਾਈਲ, ਤੇ ਮੋਬਾਈਲ ਰੋਟੀ ਨਹੀਂ ਦਿੰਦਾ।
ਬਿਲਕੁਲ। ਹੂੰ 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 ਬਿਲਕੁਲ।
ਫਿਰ ਉਹ ਰੀਲਾਂ ਬਣਾਉਣਗੇ, ਉਹ ਵਲੌਗ ਬਣਾਉਣਗੇ, ਕੰਮ ਕਰਨਾ ਕੋਈ ਨਹੀਂ ਆਉਂਦਾ।
ਹੂੰ ਹੂੰ
ਪੜ੍ਹਾਈ ਨਹੀਂ ਉਸ ਹਿਸਾਬ ਨਾਲ ਕੀਤੀ, ਉਹ ਚੀਜ਼ ਸੋਚ ਕੇ ਨਹੀਂ ਕੀਤੀ ਵੀ ਕੀ ਬਣਨਾ ਚਾਹੁੰਦੇ ਆ। ਕਿੱਤਾ ਮੁਖੀ ਕੋਰਸ ਨਹੀਂ ਕੀਤੇ।
ਹੂੰ ਬਿਲਕੁਲ।
ਅਸੀਂ ਦੋ ਹਜ਼ਾਰ ਸਤਾਰਾਂ 'ਚ ਜਿਹੜੀਆਂ ਸੀਟਾਂ ਰੱਦ ਕੀਤੀਆਂ ਸੀ, ਉਹਦੇ ਲਈ ਸੰਘਰਸ਼ ਲੜਿਆ ਤੇ ਧਰਨਾ ਲਾਇਆ, ਤੇ ਮੈਨੂੰ ਵਾਈਸ ਚਾਂਸਲਰ ਸਾਹਿਬ ਨੇ ਸੱਦਿਆ, ਕਹਿੰਦੇ ਵੀ ਤੇਰਾ ਰੌਲਾ ਕੀ ਹੈ?
ਹੂੰ
ਮੈਂ ਕਿਹਾ ਰੌਲਾ ਆ ਪਿੰਡਾਂ ਦੇ ਬੱਚਿਆਂ ਨੂੰ ਜਿਹੜੀਆਂ ਦਸ ਪਰਸੈਂਟ ਰਾਖਵੀਆਂ ਸੀਟਾਂ ਦਿੰਦੇ ਸੀ ਦੋ ਹਜ਼ਾਰ ਸਤਾਰਾਂ ਤੱਕ, ਉਹ ਦਿਓ। ਕਹਿੰਦੇ ਯਾਰ ਐਡਮਿਸ਼ਨ ਤਾਂ ਮਿਲ ਰਹੀ ਹੈ। ਮੈਂ ਕਿਹਾ ਆਰਟਸ ਦੇ ਵਿੱਚ ਮਿਲ ਰਹੀ ਹੈ ਸਾਨੂੰ, ਆਰਟਸ ਨਹੀਂ ਚਾਹੀਦੀ ਸਾਨੂੰ, ਸਾਨੂੰ ਫਾਰਮੇਸੀ 'ਚ ਦਿਓ,
ਹੂੰ ਓਕੇ।
ਸਾਨੂੰ ਦਿਓ ਜਰਨਲਿਜ਼ਮ ਦੇ ਵਿੱਚ, ਸਾਨੂੰ ਦਿਓ ਉਸ ਕੋਰਸ ਦੇ ਵਿੱਚ ਜਿਹਦੇ 'ਚੋਂ ਕੋਈ ਕਿੱਤਾ ਨਿਕਲਦਾ, ਸਾਨੂੰ ਤੁਸੀਂ ਜੇ ਐਡਮਿਸ਼ਨ ਦੇਣੀ ਹੈ ਸਾਨੂੰ ਲਾਅ ਦੇ ਵਿੱਚ ਦਿਓ।
ਹੂੰ ਹੂੰ
ਸਾਨੂੰ ਬਾਇਓ ਸਾਇੰਸਿਸ ਦੇ ਵਿੱਚ ਦਿਓ, ਸਾਨੂੰ ਹਿਊਮਨ ਜੈਨੇਟਿਕਸ ਦੇ ਉੱਤੇ ਦਿਓ, ਜਿਹੜੀਆਂ ਫਿਜ਼ੀਓਥੈਰੇਪੀ ਵਰਗੀਆਂ ਪੜ੍ਹਾਈਆਂ ਨੇ ਜਿਨ੍ਹਾਂ ਚੋਂ ਕਿੱਤਾ ਨਿਕਲਦਾ, ਕੋਈ ਪੈਸਾ ਨਿਕਲਦਾ, ਰੁਜ਼ਗਾਰ ਨਿਕਲਦਾ, ਉਹਦੇ 'ਚ ਦਾਖਲੇ ਦਿਓ।
ਹੂੰ
ਤੇ ਵਾਈਸ ਚਾਂਸਲਰ ਸਾਹਿਬ ਕਹਿੰਦੇ ਵੀ ਯਾਰ ਆਹ ਗੱਲ ਤਾਂ ਸਾਡੀ ਸਮਝ ਨਹੀਂ ਪਈ। ਤੇ ਮੈਂ ਕਿਹਾ ਇਹੀ ਤਾਂ ਰੋਣਾ ਰੋ ਰਹੇ ਦਸ ਦਿਨਾਂ ਤੋਂ, ਜਦੋਂ ਆਹ ਗੱਲ ਸਮਝ 'ਚ ਪਈ ਅਗਲਿਆਂ ਨੇ ਉਸ ਵੇਲੇ ਸਾਈਨ ਕਰਤੇ ਵੀ ਲਓ ਤੁਹਾਡਾ ਮਸਲਾ।
ਹੂੰ ਹੂੰ ਮਸਲਾ ਹੱਲ ਹੋ ਗਿਆ।
ਵੀ ਤੁਸੀਂ ਤਾਂ ਇਹ ਸੋਚ ਕੇ ਬੈਠੇ ਹੋ ਵੀ ਤੁਹਾਡੇ ਬੱਚਿਆਂ ਨੂੰ ਅੱਗੇ ਜਾ ਕੇ ਰੁਜ਼ਗਾਰ ਨਹੀਂ ਮਿਲਣਾ।
ਹੂੰ
ਮੈਂ ਕਿਹਾ ਅਸੀਂ ਬੀਏ ਕਰ ਲਈ, ਐਮਏ ਕਰ ਲਈ, ਉਹ ਤੋਂ ਬਾਅਦ ਪੀਐਚਡੀ ਕਰ ਲਾਂਗੇ, ਫਿਰ ਡਾਂਗਾ ਖਾਣ ਜਾਣਾ ਭਗਵੰਤ ਮਾਨ ਦੇ ਬੂਹੇ ਗਾੜੀ ਗਏ ਨਾ ਅਧਿਆਪਕ ਫਿਰ ਡਾਂਗਾ ਖਾਣ।
ਹੂੰ ਬਿਲਕੁਲ।
ਵੀ ਉਹ ਕੰਮ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਸਾਡੇ ਬੱਚੇ ਪੜ੍ਹਨ, ਤਿੰਨ ਚਾਰ ਸਾਲ ਦੀ ਪੜ੍ਹਾਈ ਤੋਂ ਬਾਅਦ ਉਹ ਰੋਟੀ ਕਮਾਉਣ ਜੋਗੇ ਹੋ ਜਾਣ, ਉਹ ਐਮਬੀਏ ਕਰਨ, ਬੀਬੀਏ ਕਰਨ, ਕਦੇ ਚਾਰਟਰਡ ਅਕਾਊਂਟੈਂਟ ਲੱਗਣ, ਉਹ ਬੀਐਸਸੀ ਕੰਪਿਊਟਰ ਸਾਇੰਸ ਕਰਨ, ਇਕਨੋਮਿਕਸ ਪੜ੍ਹਨ, ਇੰਜੀਨੀਅਰਿੰਗ ਕਰਨ, ਇਲੈਕਟ੍ਰੀਕਲ ਇੰਜੀਨੀਅਰਿੰਗ ਕਰਨ, ਕੈਮੀਕਲ ਇੰਜੀਨੀਅਰਿੰਗ ਕਰਨ।
ਹੂੰ ਹੂੰ ਹੂੰ
ਸਾਡੇ ਬੱਚੇ ਕੋਈ ਨਾ ਰੁਜ਼ਗਾਰ ਦੇ ਪਾਸੇ ਲੱਗਣ ਨਾ, ਪਰ ਨਾ ਤਾਂ ਮਾਂ ਪਿਓ ਨੂੰ ਪਤਾ ਤੇ ਨਾ ਹੀ ਬੱਚੇ ਨੂੰ ਪਤਾ ਕਿ ਮੈਂ ਕੀ ਕਰਨਾ।
ਹੂੰ ਹੂੰ ਮੰਨ ਲਓ ਵੀ ਜੀ ਪੜ੍ਹਾਈ ਕਰ ਲੈਂਦੇ ਨੇ, ਕਈ ਬੱਚਿਆਂ ਨੇ ਬਹੁਤ ਪੜ੍ਹਾਈ ਕੀਤੀ ਹੋਈ ਹੈ, ਕੰਮ ਕਰ ਕੋਈ ਜਾਂ ਨੌਕਰੀਆਂ ਵਾਲੇ ਪਾਸੇ ਵੀ ਸਰਕਾਰਾਂ ਨੌਕਰੀਆਂ ਨਹੀਂ ਦੇ ਰਹੀਆਂ, ਬੇਰੁਜ਼ਗਾਰ ਨੌਜਵਾਨ ਵੀ ਤੁਰੇ ਫਿਰਦੇ ਨੇ। ਕਈ ਵਾਰੀ ਮਾਪੇ ਕਹਿ ਦਿੰਦੇ ਨੇ ਫਲਾਣਾ ਬੱਚਾ ਵੇਖ ਤੂੰ ਪੜ੍ਹਿਆ ਕਿੰਨਾ, ਡਬਲ ਐਮ ਏ ਕੀਤੀ, ਕੀ ਕੁਝ ਕੀਤਾ।
ਭਾਈ ਸਾਹਿਬ ਇਹ ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਾਬਲੀਅਤ ਬਖਸ਼ੀ ਆ, ਅਸੀਂ ਪੜ੍ਹਾਈ ਕਦੇ ਵੀ ਨੌਕਰੀ ਲੈਣ ਦੀ ਸੋਚ ਨਾਲ ਨਾ ਕਰੀਏ, ਅਸੀਂ ਪੜ੍ਹਾਈ ਕਰੀਏ ਕਿ ਮੈਂ ਇਸ ਚੀਜ਼ ਬਾਰੇ ਜਾਣਨਾ ਤੇ ਮੈਂ ਨਿਪੁੰਨ ਬਣਨਾ।
ਹੂੰ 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 ਬਿਲਕੁਲ।
ਇੱਥੇ ਨਰਿੰਦਰ ਸਿੰਘ ਕਪਾਨੀ ਫੈਡਰੇਸ਼ਨ 'ਚ ਹੋਏ, ਉਹਨਾਂ ਨੇ ਸਾਇੰਸ ਪੜ੍ਹੀ, ਮੋਗੇ ਲਾਗੇ ਉਹਨਾਂ ਦਾ ਪਿੰਡ ਸੀ, ਆਪਟੀਕਲ ਫਾਈਬਰ ਬਣਾਈ, ਵਰਲਡ ਦਾ ਇੰਟਰਨੈਟ ਜਿਹਦੇ ਨਾਲ ਚੱਲ ਰਿਹਾ।
ਹੂੰ ਹੂੰ
ਉਹ ਪੰਜਾਬ ਦਾ ਬੰਦਾ, ਮੋਗੇ ਦਾ ਬੰਦਾ, ਤੇ ਉਹਨੂੰ ਨੋਬਲ ਪ੍ਰਾਈਜ਼ ਲਈ ਨੋਮੀਨੇਟ ਕੀਤਾ ਗਿਆ।
ਹੂੰ ਵਾਹ।
ਠੀਕ ਹੈ, ਨੌਕਰੀ ਵਾਸਤੇ ਸੋਚ ਕੇ ਪੜ੍ਹੋਗੇ ਤੇ ਫਿਰ ਖੇਡ ਉੱਥੇ ਰਹਿ ਜਾਣੀ ਹੈ।
ਹੂੰ
ਸਾਨੂੰ ਸੋਚਣਾ ਪਊਗਾ ਕਿ ਅਸੀਂ ਇੰਨਾ ਕੁ ਜ਼ਿਆਦਾ ਪੜ੍ਹਨਾ ਕਿ ਉਸ ਚੀਜ਼ 'ਚ ਸਾਡੇ ਤੋਂ ਵੱਧ ਮਹਾਰਤ ਕਿਸੇ ਦੀ ਨਾ ਹੋਵੇ।
ਹੂੰ
ਆ ਮੋਬਾਈਲ ਬਣਿਆ, ਇਹ ਟੈਕਨੋਲੋਜੀ ਹੈ, ਇਹਦੀ ਪੜ੍ਹਾਈ ਜਿਹੜਾ ਬੰਦਾ ਕਰੂਗਾ ਉਹ ਕਿਤੇ ਮਾਰ ਖਾਊਗਾ।
ਹੂੰ
ਜਿਹਨੇ ਸੌਫਟਵੇਅਰ ਬਣਾਉਣਾ ਸਿੱਖ ਲਿਆ, ਜਿਹਨੇ ਹਾਰਡਵੇਅਰ ਬਣਾਉਣਾ ਸਿੱਖ ਲਿਆ, ਇਸ ਚੀਜ਼ ਦੀ ਪੜ੍ਹਾਈ ਵਾਲਾ ਬੰਦਾ, ਕਿੱਤਾ ਮੁਖੀ ਪੜ੍ਹਾਈ ਵਾਲਾ ਬੰਦਾ ਕਦੇ ਵੀ ਮਾਰ ਨਹੀਂ ਖਾਂਦਾ।
ਹੂੰ ਹੂੰ
ਤੇ ਸਾਡੇ ਬੰਦੇ ਕਿੱਤਾ ਮੁਖੀ ਪੜ੍ਹਾਈ ਤੋਂ ਪਿੱਛੇ ਹਟ ਗਏ ਆ, ਸਿਰਫ ਇਹ ਸੋਚ ਰਹੇ ਸਰਕਾਰੀ ਨੌਕਰੀ ਮਿਲ ਜਾਏ, ਕਿੰਨੇ ਕੁ ਪਟਵਾਰੀ ਭਰਤੀ ਹੋ ਜਾਣਗੇ, ਕਿੰਨੇ ਕੁ ਡੀਸੀ ਲੱਗ ਜਾਣਗੇ, ਕੋਈ ਲਿਮਿਟ ਹੈ ਨਾ।
ਹੂੰ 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 ਬਿਲਕੁਲ।
ਕਿੰਨੇ ਕੁ ਜ਼ਿਆਦਾ ਐਮਏ ਬੀਏ ਕਰਕੇ ਪੀਐਚਡੀ ਕਰਕੇ ਪ੍ਰੋਫੈਸਰ ਲੱਗ ਜਾਣਗੇ, ਪਹਿਲੇ ਮਰਨਗੇ ਫਿਰ ਹੀ ਤੁਸੀਂ ਲੱਗੋਗੇ, ਪਹਿਲੇ ਤਾਂ ਰਿਟਾਇਰ ਨਹੀਂ ਹੋ ਰਹੇ, ਤੁਸੀਂ ਕਿੱਥੇ ਲੱਗ ਜਾਣਾ।
ਹੂੰ ਹੂੰ ਬਿਲਕੁਲ। ਜੇ ਸਕਿੱਲ ਹੋਏਗਾ, ਉਸ ਰੁਤਬੇ ਦੀ ਤੁਹਾਡੇ ਕੋਲ ਪੜ੍ਹਾਈ ਹੋਏਗੀ ਤੇ ਆਪ ਮੁਹਾਰੇ ਤੁਸੀਂ ਆਉਣਾ।
ਨੌਜਵਾਨ ਬੇਰੁਜ਼ਗਾਰ ਨਹੀਂ ਹੈ, ਨੌਜਵਾਨਾਂ ਦੇ ਕੋਲ ਕੋਈ ਵੀ ਸਕਿੱਲ ਨਹੀਂ ਹੈ। ਜਿਹਦੇ ਕੋਲ ਸਕਿੱਲ ਆ ਉਹ ਵਿਹਲਾ ਨਹੀਂ। ਮੇਰਾ ਇੱਕ ਮਿੱਤਰ ਆ, ਉਹਨੇ ਲੱਕੜ ਦਾ ਕੰਮ ਸਿੱਖਿਆ, ਉਹ ਅੱਠਵੀਂ ਚ ਸਕੂਲੋਂ ਹਟ ਗਿਆ ਸੀ ਤੇ ਅੱਜ ਉਹਦਾ ਫਰਨੀਚਰ ਹਾਊਸ ਆ ਤਗੜਾ।
ਵਾਹ।
ਉਹ ਐਨ ਕੁਰਸੀ ਤੇ ਬਹਿੰਦਾ ਤੇ ਉਹ ਕਈ ਵਾਰੀ ਕਹਿੰਦਾ ਵੀ ਇਹ ਕੀ ਫਾਇਦਾ ਤੁਹਾਨੂੰ ਡਿਗਰੀਆਂ ਕਰਨ ਦਾ, ਮੈਂ ਮਹੀਨੇ ਦਾ ਤਿੰਨ ਤੋਂ ਚਾਰ ਲੱਖ ਕਮਾ ਰਿਹਾ।
ਹੂੰ ਹੂੰ
ਫਰਨੀਚਰ ਦਾ ਕੰਮ ਕੀਤਾ।
ਹੂੰ।
ਤੇ ਜੇ ਅਸੀਂ ਵੀ ਸੋਚੀਏ ਵੀ ਅਸੀਂ ਉਸ ਉਮਰ 'ਚ ਉਸ ਪਾਸੇ ਲੱਗ ਜਾਂਦੇ ਤੇ ਉਹਨੂੰ ਨੌਕਰੀ ਮੰਗਣ ਦੀ ਜ਼ਰੂਰਤ ਤਾਂ ਨਹੀਂ ਨਾ।
ਹਾਂ, ਬੰਦਾ ਆਪਣਾ ਕੰਮ ਸ਼ੁਰੂ ਕਰ ਲੇ।
ਹੁਣ ਉਹਨੇ ਕਈ ਗਾੜੀ ਨੌਕਰੀ ਤੇ ਰੱਖੇ ਆ।
ਹਾਂ, ਇੱਕ ਵੀਰ ਜੀ ਹੋਰ ਚਿੰਤਾ ਦਾ ਵਿਸ਼ਾ ਇਹ ਨਾ, ਅਕਸਰ ਲੋਕ ਕਹਿੰਦੇ ਹੁੰਦੇ ਜਦੋਂ ਕਈ ਵਾਰੀ ਪੰਜਾਬ ਦੇ ਲੋਕ ਕਿਤੇ ਅਫਸਰਾਂ ਦੇ ਕੋਲ ਜਾਂਦੇ ਆ, ਕਿਤੇ ਉਹਨਾਂ ਦੇ ਨਾਲ ਉਹੋ ਜਿਹਾ ਵਿਵਹਾਰ ਵੀ ਕੀਤਾ ਜਾਂਦਾ, ਕਈ ਵਾਰੀ ਨਿਰਾਸ਼ਤਾ ਜਿਹੜੇ ਪੰਜਾਬ ਦੇ ਲੋਕ ਅਕਸਰ ਹੀ ਥਾਣੇ ਜਾਣ ਤਾਂ, ਕਿਤੇ ਹੋਰ ਜਗ੍ਹਾ ਤੇ ਜਾਣ, ਕੋਰਟ ਜਾਣ ਤਾਂ, ਕਿਤੇ ਅਫਸਰ ਕੋਲ ਹੋਰ ਕਿਸੇ ਕੋਲ ਜਾਣ ਤਾਂ, ਉਹ ਕਹਿੰਦੇ ਵੀ ਆਪਣੇ ਪੰਜਾਬ ਦੇ ਪੰਜਾਬੀ ਹੁੰਦੇ ਤੇ ਆਪਾਂ ਨੂੰ ਇਨਸਾਫ ਛੇਤੀ ਦੇ ਦਿੰਦੇ। ਕਹਿੰਦੇ ਸਰਕਾਰਾਂ ਨੇ ਬਿਠਾਏ ਬਾਹਰਲੀਆਂ ਸਟੇਟਾਂ ਦੇ ਲਿਆ ਕੇ ਸਾਡੇ ਸਿਰ ਦੇ ਉੱਤੇ ਅਜਿਹੇ ਨੇ।
ਤੁਸੀਂ ਇਹ ਦੇਖੋ ਕਿ ਆਪਣੇ ਪੰਜਾਬ ਵਾਲੇ ਜਿਹੜੇ ਜੰਮੇ ਨਾ, ਕੇਪੀਐਸ ਗਿੱਲ ਵਰਗੇ ਆ, ਕਦੀ ਵਾਹ ਨਹੀਂ ਪਿਆ ਜਿਹੜੇ ਆਪਣੇ ਕੁਰਸੀਆਂ ਤੇ ਬੈਠੇ ਉਹਨਾਂ ਦੇ ਨਾਲ।
ਹੂੰ
ਹੋ ਸਕਦਾ ਬਾਹਰੋਂ ਆਇਆ ਕੋਈ ਹਿੰਦੂ ਅਫਸਰ ਤਾਂ ਥੋੜੀ ਤੁਹਾਡੇ ਨਾਲ ਢਲਿਆਈ ਨਾਲ ਗੱਲ ਕਰੇ, ਦੂਜਾ ਗਾਲ ਕੱਢ ਕੇ ਗੱਲ ਕਰਦਾ ਵੀ ਪੱਗ ਵਾਲਾ ਆ ਗਿਆ, ਹੁਣ ਮੈਂ ਇਹਦੀ ਬੇਇੱਜ਼ਤੀ ਕਰਨੀ। ਸਿਰ ਤੇ ਬੰਦੇ ਦੇ ਪੱਗ ਹੋਊਗੀ, ਪਰ ਇਸ ਤਰੀਕੇ ਨਾਲ ਗੱਲ ਕਰੂਗਾ ਵੀ ਜਿਵੇਂ ਅਸੀਂ ਪਤਾ ਨਹੀਂ ਕੀ ਪਾਪ ਕੀਤਾ ਹੋਊ। ਬੰਦਾ ਡਿਊਟੀ ਜ਼ੋਂਬੀ ਬਣ ਜਾਂਦਾ ਨਾ ਵੀ ਮੇਰਾ ਫਰਜ਼ ਪਹਿਲਾਂ।
ਹੂੰ
ਉਹ ਇਹ ਸਮਝਦਾ ਕਿ ਜਿਹੜੇ ਆ ਤੁਰੇ ਫਿਰਦੇ ਆ ਇਹ ਪਾਗਲ ਨੇ, ਮੂਰਖ ਨੇ ਤੇ ਇਹਨਾਂ ਨੂੰ ਮੈਂ ਸਹੀ ਕਰਨਾ। ਫਿਰ ਕੇਪੀਐਸ ਗਿੱਲ ਵਰਗੀ, ਅਜੀਤ ਸੰਧੂ ਵਰਗੀ,
ਹੂੰ
ਇਹਨਾਂ ਵਰਗੀ ਡਿਊਟੀ ਨਿਭਾਉਂਦੇ ਆ। ਚੰਗੇ ਅਫਸਰ ਵੀ ਨੇ, ਹਿੰਦੂ ਵੀ ਚੰਗੇ ਅਫਸਰ ਨੇ, ਸਿੱਖ ਚੰਗੇ ਅਫਸਰ ਨੇ, ਪਰ ਅਸੀਂ ਇਹ ਨਹੀਂ ਕਹਿ ਸਕਦੇ ਜਿਹੜਾ ਬਾਹਰ ਲਾਇਆ ਉਹ ਸਾਡੇ ਨਾਲ ਬਦਤਮੀਜ਼ੀ ਨਾਲ ਕੂੰਦਾ, ਜਿਹੜੇ ਸਾਡੇ ਵਾਲੇ ਉਹ ਚੰਗੀ ਤਰ੍ਹਾਂ ਕੂੰਦੇ ਆ,
ਹੂੰ ਹੂੰ ਹੂੰ
ਉਹ ਜ਼ਿਆਦਾ ਬਦਤਮੀਜ਼ੀ ਨਾਲ ਕੂੰਦੇ ਆ।
ਬਿਲਕੁਲ ਅਜਿਹਾ ਕੁਝ ਵੀ ਹੈ।
ਅਜਿਹਾ ਕੁਝ ਹੁੰਦਾ, ਸਾਨੂੰ ਬਰਾਬਰ ਰੱਖਣਾ ਚਾਹੀਦਾ ਸਾਰਾ ਕੁਝ।
ਹੂੰ
ਹੁਣ ਜਿਨ੍ਹਾਂ ਨੇ ਸਾਡੇ ਮੁਕਾਬਲੇ ਬਣਾ ਬਣਾ ਕੇ ਨੌਜਵਾਨ ਮਾਰੇ, ਉਹ ਪੱਗਾਂ ਵਾਲੇ ਪੁਲਿਸ ਅਫਸਰ ਸਨ,
ਹੂੰ ਪੰਜਾਬੀ ਹੀ ਸੀ।
ਪੰਜਾਬੀ ਸੀ, ਸਿੱਖ ਸੀਗੇ।
ਹੂੰ
ਸਵਰਨ ਸਿੰਘ ਘੋਟਣਾ ਕੌਣ ਸੀ?
ਬਿਲਕੁਲ।
ਪੱਗ ਸੀ ਨਾ ਸਿਰ ਦੇ ਉੱਤੇ। ਕੀ ਕਵਾਂਗੇ ਆਪਾਂ?
ਹੂੰ
ਤੁਸੀਂ ਇਹ ਦੇਖੋ ਕਿ ਬੰਦਾ ਜਿਸ ਸਿਸਟਮ 'ਚ ਪੜ੍ਹ ਰਿਹਾ, ਜਿਸ ਸਿਸਟਮ 'ਚ ਸਿੱਖ ਰਿਹਾ, ਜਿਸ ਸਿਸਟਮ 'ਚ ਪੜ੍ਹ ਰਿਹਾ, ਉਹਨਾਂ ਦਾ ਹੋ ਜਾਂਦਾ।
ਹੂੰ
ਉਹ ਡਿਊਟੀ ਸਮਝਣ ਲੱਗ ਜਾਂਦਾ ਕਿ ਇਹਨਾਂ ਨੂੰ ਸੁਧਾਰਨਾ, ਇਹਨਾਂ ਨੂੰ ਜੁੱਤੀ ਫੇਰਨੀ ਮੇਰੀ ਡਿਊਟੀ ਹੈ।
ਹੂੰ ਅਜਿਹਾ ਵੀ ਵਿਤਕਰਾ ਹੁੰਦਾ ਪੱਗ ਵਾਲੇ ਨੂੰ ਨੌਕਰੀ ਦੇਣ ਦੇ ਵਿੱਚ ਕਿਤੇ ਕੁਝ ਉਹ ਹੁੰਦੀ ਢਿੱਲ ਮੱਠ?
ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈ ਯਾਰ, ਅਸੀਂ ਗੁਲਾਮ ਆ ਇਸ ਭਾਰਤ ਦੇ ਅੰਦਰ। ਅਸੀਂ ਕਿਉਂ ਨੌਕਰੀ ਮੰਗ ਰਹੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਇੱਕ ਪਾਸੇ ਅਸੀਂ ਕਹਿੰਦੇ ਕਿ ਸਾਡੀ ਭਾਰਤ ਨਾਲ ਟੱਕਰ ਹੈ, ਭਾਰਤ ਤੋਂ ਆਜ਼ਾਦੀ ਲੈਣੀ ਹੈ, ਭਾਰਤ ਨੇ ਸਾਡੇ ਪੰਜਾਬ ਤੇ ਕਬਜ਼ਾ ਕੀਤਾ ਆ, ਭਾਰਤ ਸਾਡੇ ਸਾਧਨ ਲੁੱਟ ਰਿਹਾ, ਭਾਰਤ ਨੇ ਸਾਡਾ ਅਕਾਲ ਤਖਤ ਸਾਹਿਬ ਢਾਇਆ, ਭਾਰਤ ਨੇ ਸਾਡੇ ਸਿੰਘ ਸ਼ਹੀਦ ਕਰਤੇ, ਤੇ ਨੌਕਰੀ ਫਿਰ ਉਹਨਾਂ ਦੀ ਕਰਨੀ ਹੈ।
ਹੂੰ
ਯਾਰ ਉਹਨਾਂ ਦਾ ਦੇਸ਼ ਆ, ਜਿਸ ਕਾ ਰਾਜ ਤਿਸੈ ਕਾ ਸੁਪਨਾ, ਉਹਨਾਂ ਦੀ ਮਰਜ਼ੀ ਚੱਲਣੀ, ਤੁਹਾਡੀ ਥੋੜਾ ਚੱਲੂਗੀ।
ਤਿਸੈ ਕਾ ਸੁਪਨਾ।
ਉਹਨਾਂ ਨੇ ਦੇਖਣਾ ਵੀ ਨੌਕਰ ਚੰਗਾ ਰੱਖਣਾ ਕਿ ਮਾੜਾ ਰੱਖਣਾ।
ਹੂੰ
ਹੁਣ ਜਦੋਂ ਅਸੀਂ ਇੰਦਰਾ ਗਾਂਧੀ ਮਾਰ ਦਿਆਂਗੇ, ਸਾਨੂੰ ਗਨਮੈਨ ਕੌਣ ਰੱਖੂਗਾ ਦੁਬਾਰੇ?
ਹੂੰ
ਉਹਨਾਂ ਦੇ ਮਨ 'ਚ ਸਾਡੇ ਪ੍ਰਤੀ ਜਿਹੜੀ ਘ੍ਰਿਣਾ, ਨਫ਼ਰਤ ਆ, ਉਹ ਸਾਡੀ ਪੱਗ ਦੇ ਨਾਲ ਆ, ਸਾਡੀ ਪਛਾਣ ਦੇ ਨਾਲ ਆ, ਜਿਹੜੀ ਜਲਦੀ ਖਤਮ ਨਹੀਂ ਹੋਣੀ।
ਹੂੰ
ਉਹ ਤਾਂ ਸਾਨੂੰ ਵੇਖਣਾ ਪਸੰਦ ਨਹੀਂ ਕਰਦੇ ਤੇ ਅਸੀਂ ਕਹਿੰਦੇ ਵੀ ਸਾਡੇ ਨਾਲ ਵਿਤਕਰਾ ਨਾ ਕਰਨ।
ਹੂੰ
ਇਹ ਇਹ ਚੀਜ਼ਾਂ ਆਪਾਂ ਨੂੰ ਅੰਦਰੋਂ ਕੱਢਣੀਆਂ ਪੈਣਗੀਆਂ, ਪਤਾ ਕਰਨਾ ਪਊਗਾ, ਆਪਣੇ ਆਪ ਨੂੰ ਦੱਸਣਾ ਪਊਗਾ ਕਿ ਯਾਰ ਅਸੀਂ ਕਿਸ ਸਿਚੁਏਸ਼ਨ ਤੇ ਖੜੇ ਆ, ਸਾਡੀ ਟੱਕਰ ਕਿਹਦੇ ਨਾਲ ਹੈ, ਸਾਡੀ ਲੜਾਈ ਕਿਹਦੇ ਨਾਲ ਹੈ, ਕਿਉਂ ਲੜ ਰਹੇ ਹਾਂ, ਕਾਰਨ ਕੀ ਨੇ, ਇਹਨਾਂ ਨੂੰ ਜਾਣਨਾ ਪਊਗਾ। ਤੇ ਉਹਦੇ ਤੋਂ ਬਾਅਦ ਸਾਡੀਆਂ ਛੋਟੀਆਂ-ਛੋਟੀਆਂ ਚੀਜ਼ਾਂ ਇਹ ਆਪਣੇ ਆਪ ਹੀ ਛੋਟੀਆਂ ਲੱਗਣ ਜਾਂਦੀਆਂ, ਛੋਟੀਆਂ ਲੱਗਣ ਲੱਗ ਜਾਂਦੀਆਂ ਵੀ ਹੈ ਨਹੀਂ, ਐਗਜ਼ਿਸਟ ਨਹੀਂ ਕਰ ਰਹੀਆਂ ਸਾਡੇ ਲਈ।
ਹੂੰ
ਸਾਡੀ ਤਾਂ ਗੱਲ ਹੀ ਬਹੁਤ ਵੱਡੀ ਹੈ, ਸਾਡੀ ਤਾਂ ਹੋਂਦ ਖਤਮ ਕੀਤੀ ਜਾ ਰਹੀ ਹੈ ਤੇ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ।
ਹੂੰ ਬੱਚੇ ਤੁਹਾਡੇ
ਉਹ ਤਾਂ ਸਾਨੂੰ ਦੇਖਣਾ ਪਸੰਦ ਨਹੀਂ ਕਰਦੇ।
ਹੂੰ
ਸਾਡੇ ਚੋਂ ਜਿਹੜਾ ਬਾਂਹ ਖੜੀ ਕਰਦਾ, ਉਹ ਚਾਹੇ ਵਿਦੇਸ਼ 'ਚ ਹੋਵੇ ਚਾਹੇ ਇੱਥੇ ਹੋਵੇ, ਗੋਲੀਆਂ ਮਾਰ ਕੇ ਮਾਰਦੇ ਆ। ਹੁਣ ਤਾਂ ਉਹਨਾਂ ਤਾਂ ਸਾਡੇ ਬੰਦੇ ਮਾਰਨੇ ਸ਼ੁਰੂ ਕਰ ਦਿੱਤੇ ਆ।
ਹੂੰ
ਮਾਰੇ ਨਹੀਂ ਉਹਨਾਂ ਨੇ, ਨਿੱਜਰ ਸਾਹਿਬ ਨੂੰ ਮਾਰਿਆ ਜਾ ਕੇ, ਅਵਤਾਰ ਸਿੰਘ ਖੰਡੇ ਨੂੰ ਮਾਰਿਆ, ਪਾਕਿਸਤਾਨ ਪਰਮਜੀਤ ਸਿੰਘ ਪੰਜਵੜ ਨੂੰ ਮਾਰਿਆ, ਇੱਥੇ ਦੀਪ ਸਿੱਧੂ ਨੂੰ ਮਾਰਿਆ। ਇੱਥੇ ਤਾਂ ਕੋਈ ਆਵਾਜ਼ ਚੁੱਕਦਾ ਤਾਂ ਅੰਮ੍ਰਿਤਪਾਲ ਵਰਗਿਆਂ ਨੂੰ ਲਾ ਕੇ ਐਨਐਸਏ ਅੰਦਰ ਮਾਰਿਆ, ਕਿੰਨੇ ਨੌਜਵਾਨ ਅੰਦਰ ਸੁੱਟਤੇ ਆ। ਉਹ ਤਾਂ ਕਹਿੰਦੇ ਆਵਾਜ਼ ਹੀ ਨਹੀਂ ਕੱਢਣ ਦੇਣੀ ਤੇ ਅਸੀਂ ਕਹਿੰਦੇ ਵਿਤਕਰਾ ਹੋ ਰਿਹਾ। ਉਹਨਾਂ ਨੇ ਤਾਂ ਸਾਨੂੰ ਦੁਸ਼ਮਣ ਡਿਕਲੇਅਰ ਕੀਤਾ ਹੋਇਆ, ਸਾਡੀ ਪੱਗ ਦੇ ਨਾਲ ਨਫ਼ਰਤ ਆ। ਤੁਸੀਂ ਇਹ ਦੇਖੋ ਕਿ ਇੱਕ ਸੀ ਐਸ ਐਸ ਐਫ ਦੀ ਜਵਾਨ ਆ, ਉਹਨੂੰ ਭਾਰਤ ਦੀ ਇੱਕ ਹੈਂਕੜਬਾਜ਼ ਐਮਪੀ ਮੰਡੀ ਤੋਂ ਜਿੱਤੀ ਹੋਈ, ਉਹ ਕਹਿੰਦੀ ਹੈ ਕਿ ਤੂੰ ਖਾਲਿਸਤਾਨੀ ਆ ਕਿਉਂਕਿ ਤੇਰੇ ਨਾਂ ਦੇ ਪਿੱਛੇ ਕੌਰ ਲੱਗਾ।
ਹੂੰ
ਵਿਜਿੰਦਰ ਸਿੰਘ ਮੁੱਕੇਬਾਜ਼ ਪੱਗ ਬੰਨ੍ਹ ਲੈਂਦਾ, ਥੱਲੇ ਕਮੈਂਟ ਆਉਂਦੇ ਖਾਲਿਸਤਾਨੀ। ਅਰਸ਼ਦੀਪ ਕੋਲੋਂ ਕੈਚ ਛੁੱਟ ਜਾਂਦਾ ਤੇ ਉਹਨੂੰ ਖਾਲਿਸਤਾਨੀ ਕਹਿ ਕੇ ਗਾਲਾਂ ਕੱਢਦੇ ਆ।
ਬਿਲਕੁਲ।
ਇਹ ਇਹ ਚੀਜ਼ਾਂ ਸਾਨੂੰ ਦੇਖਣੀਆਂ ਚਾਹੀਦੀਆਂ ਵੀ ਅਸੀਂ ਕੀ ਸਮਝ ਰਹੇ ਹਾਂ ਤੇ ਉਹ ਕੀ ਸਮਝ ਰਹੇ ਆ।
ਹੂੰ
ਉਹਨਾਂ ਨੂੰ ਪਤਾ ਅਸੀਂ ਕੌਣ ਆ, ਪਰ ਸਾਡੇ ਲੋਕਾਂ ਨੂੰ ਅਜੇ ਨਹੀਂ ਪਤਾ ਕਿ ਅਸੀਂ ਕੌਣ ਆ ਤੇ ਉਹ ਕੌਣ ਨੇ। ਕੌਣ ਦੱਸੂਗਾ ਸਾਡੇ ਲੋਕਾਂ ਨੂੰ?
ਹੂੰ ਸੋਸ਼ਲ ਮੀਡੀਆ
ਅਸੀਂ ਕਹਿੰਦੇ ਜੀ ਕੜਾ ਨਹੀਂ ਪਾਉਣ ਦਿੱਤਾ ਸਾਨੂੰ ਪੇਪਰ 'ਚ, ਸਾਨੂੰ ਜਹਾਜ਼ 'ਚ ਕਿਰਪਾਨ ਨਹੀਂ ਪਾਉਣ ਦਿੰਦੇ, ਸਾਨੂੰ ਏਅਰਪੋਰਟ 'ਚ ਨਹੀਂ ਪਾਉਣ।
ਬਿਲਕੁਲ।
ਅਗਲਿਆਂ ਦਾ ਦੇਸ਼ ਆ, ਉਹਨਾਂ ਦਾ ਕਬਜ਼ਾ। ਤੁਸੀਂ ਗੁਲਾਮ ਜੇ, ਗੁਲਾਮਾਂ ਨਾਲ ਐਂ ਹੀ ਹੁੰਦਾ ਜਿਵੇਂ ਤੁਹਾਡੇ ਨਾਲ ਹੋ ਰਿਹਾ। ਗੁਲਾਮਾਂ ਨਾਲ ਇਹਦੇ ਤੋਂ ਵੀ ਬੁਰੀ ਹੁੰਦੀ ਹੈ ਜੋ ਤੁਹਾਡੇ ਨਾਲ ਭਵਿੱਖ 'ਚ ਹੋਣੀ ਹੈ।
ਇਹਦਾ ਹੱਲ ਕੀ ਹੈ ਸਾਰੀਆਂ ਚੀਜ਼ਾਂ?
ਇਹਦਾ ਹੱਲ ਆਜ਼ਾਦੀ ਹੈ, ਇਹਦਾ ਇੱਕੋ ਇੱਕ ਹੱਲ ਆਜ਼ਾਦੀ ਹੈ। ਸੰਤ ਜਰਨੈਲ ਸਿੰਘ ਨੇ, ਭਾਈ ਅਮਰੀਕ ਸਿੰਘ ਨੇ ਇਹੋ ਹੱਲ ਦੱਸਿਆ।
ਹੂੰ ਪਰ ਦੂਸਰੇ ਪਾਸੇ ਉਹ ਵੀ ਧਿਰ ਖੜੀ ਹੈ, ਕਹਿੰਦੇ ਕਿ ਇਹਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕੰਧਾਂ ਖੜੀਆਂ ਕਰ ਸਕਦੇ ਹੋ? ਕਿ ਵੀਜ਼ਾ ਲੈ ਕੇ ਜਾਣਾ ਪਿਆ ਕਰੇਗਾ ਦਿੱਲੀ ਵਾਲੇ ਪਾਸੇ, ਮਹਾਰਾਸ਼ਟਰ ਜਾਣਾ ਵੀਜ਼ਾ ਲੈ ਕੇ ਜਾਣਾ ਪਏਗਾ, ਅਜਿਹੀਆਂ ਗੱਲਾਂ ਵੀ ਕਰਦੇ ਨੇ। ਕਹਿੰਦੇ ਦੱਸੋ ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ, ਤੁਸੀਂ ਕੋਈ ਪੰਜਾਬ ਦੇ ਵਾਸਤੇ ਕੋਈ ਗੱਲ ਤਾਂ ਕਰੋ, ਆਵਾਜ਼ ਬੁਲੰਦ ਕਰੋ।
ਤੁਸੀਂ ਇਹ ਦੇਖੋ, ਤੁਸੀਂ ਇਹ ਦੇਖੋ, ਜਦੋਂ ਆਪਣੀ ਸੁਰੱਖਿਆ ਦੀ ਗੱਲ ਹੋਵੇ, ਅਸੀਂ ਪਰਿਵਾਰਾਂ 'ਚ ਅੱਡ ਹੁੰਦੇ ਕਿ ਨਹੀਂ ਹੁੰਦੇ?
ਹਾਂਜੀ।
ਜਦੋਂ ਸਵੈਮਾਨ ਦੀ ਗੱਲ ਹੋਵੇ, ਭਰਾ ਭਰਾ ਨਾਲ ਕੰਧ ਮਾਰਦਾ ਕਿ ਨਹੀਂ ਮਾਰਦਾ?
ਹੂੰ
ਇੱਕ ਭਰਾ ਦੂਜੇ ਦੀ ਪੱਗ ਲਾਹ ਦੇ, ਉਹਦੇ ਸਿਰ 'ਚ ਜੁੱਤੀਆਂ ਮਾਰਦੇ, ਕਿ ਉਸੇ ਘਰ 'ਚ ਬੈਠਾ ਰਹਿੰਦਾ ਵੀ ਘਰ 'ਚ ਕੰਧ ਨਹੀਂ ਹੋਣ ਦੇਣੀ, ਜਲੀਲ ਹੁੰਦਾ ਰਹਿੰਦਾ।
ਹੂੰ
ਦੱਸੋ, ਸਮਾਜਿਕ ਤੌਰ ਦੇ ਉੱਤੇ ਘਰਾਂ 'ਚ ਕੰਧਾਂ ਵੱਜਦੀਆਂ ਕਿ ਨਹੀਂ ਵੱਜਦੀਆਂ?
ਬਿਲਕੁਲ ਬਿਲਕੁਲ
ਇੱਕ ਘਰ ਦੇ ਚਾਰ ਚਾਰ ਘਰ ਬਣਦੇ ਕਿ ਨਹੀਂ ਬਣਦੇ?
ਬਿਲਕੁਲ ਬਣ ਜਾਂਦਾ।
ਕੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪਾਕਿਸਤਾਨ ਨਾਂ ਦਾ ਦੇਸ਼ ਸੀਗਾ ਦੁਨੀਆ ਤੇ? ਕੀ ਉੱਨੀ ਸੌ ਪਝੱਤਰ ਤੋਂ ਪਹਿਲਾਂ ਬੰਗਲਾਦੇਸ਼ ਨਾਂ ਦਾ ਦੇਸ਼ ਸੀਗਾ ਦੁਨੀਆ ਦੇ ਉੱਤੇ? ਕੀ ਅਠਾਰਾਂ ਸੌ ਸੱਤਰ ਤੋਂ ਪਹਿਲਾਂ ਜਰਮਨੀ ਨਾਂ ਦਾ ਦੇਸ਼ ਸੀ ਦੁਨੀਆ ਦੇ ਉੱਤੇ? ਕੀ ਉੱਨੀ ਸੌ ਤੀਹ ਤੋਂ ਪਹਿਲਾਂ ਹੋਰ ਕਈ ਦੇਸ਼ ਬਣੇ ਨੇ ਸੀਗੇ ਦੁਨੀਆ ਦੇ ਉੱਤੇ? ਬਣੇ ਆ ਨਾ। ਕੀ ਵਪਾਰ ਕਾਰੋਬਾਰ ਸਾਰੇ ਬੰਦ ਹੋ ਗਏ? ਤੇ ਅਸੀਂ ਕਿਉਂ ਸੋਚਦੇ ਹਾਂ ਕਿ ਸਾਡਾ ਜਿਹੜਾ ਦੇਸ਼ ਆ ਉਹ ਸਿਰਫ ਤੇਰਾਂ ਜ਼ਿਲ੍ਹਿਆਂ ਵਾਲਾ ਪੰਜਾਬ ਹੀ ਆ?
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਸੀ? ਤੇ ਜਿਹਦੇ 'ਚ ਦਮ ਹੋਊਗਾ, ਜਿੱਥੋਂ ਤੱਕ ਹੱਦ ਬਣਾਉਣੀ ਹੋਊਗੀ ਬਣਾ ਲੂਗਾ।
ਹੂੰ ਬਿਲਕੁਲ।
ਜਿਹਦੇ 'ਚ ਦਮ ਹੋਊਗਾ ਨਾ, ਜਿਹਦੇ ਜਿੱਥੋਂ ਤੱਕ ਵੱਟ ਪਾਈ ਗਈ ਪਾ ਲੈਂਦਾ ਤਗੜਾ। ਫਿਰ ਅਸੀਂ ਜੱਟਾਂ ਦੇ ਪੁੱਤ ਆ, ਅਸੀਂ ਜੱਟਾਂ ਦੇ ਪੁੱਤ ਆ, ਜਿਹਦੀ ਜੁੱਤੀ 'ਚ ਜ਼ੋਰ ਹੁੰਦਾ ਨਾ, ਉਹ ਫਿਰ ਆਪਣੇ ਆਪ ਹੀ ਵੱਟ ਪਾਉਂਦਾ, ਉਹਦੀ ਮਰਜ਼ੀ ਨਾਲ ਵੱਟ ਪੈਂਦੀ ਆ।
ਹੂੰ ਵੱਟ ਤਾਂ ਹੁਣ ਦਾਇਰਾ ਪੰਜਾਹ ਕਿਲੋਮੀਟਰ ਦਾ ਦਾਇਰਾ। ਹੂੰ
ਤੇ ਫਿਰ ਜਿਸ ਪਾਸੇ ਨੂੰ ਤੁਰ ਪਏ ਫਿਰ ਪਾਲਾਂਗੇ ਵੱਟ, ਫਿਰ ਕਿਹੜੀ ਗੱਲ।
ਬਿਲਕੁਲ। ਇਸੇ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬੀਐਸਐਫ ਦਾ ਜਿਹੜਾ ਅਧਿਕਾਰ ਖੇਤਰ ਪੰਜਾਹ ਕਿਲੋਮੀਟਰ ਦਾ ਦਾਇਰਾ ਉਹਨਾਂ ਨੂੰ ਦੇ ਦਿੱਤਾ ਗਿਆ।
ਪੰਜਾਹ ਤੋਂ ਸੌ ਕਰ ਲੈਣ ਯਾਰ, ਇੱਥੇ ਕਈ ਏਜੰਸੀਆਂ ਤੁਰੀਆਂ ਫਿਰਦੀਆਂ ਨੇ, ਇੱਥੇ ਸੌ ਤੋਂ ਵੱਧ ਏਜੰਸੀ ਤੁਰੀ ਫਿਰਦੀ ਹੈ, ਪੰਜਾਬ ਪੁਲਿਸ ਹੈ, ਮਿਲਟਰੀ ਹੈ, ਏਜੰਸੀਆਂ ਤੁਰੀਆਂ ਫਿਰਦੀਆਂ।
ਹੂੰ
ਪੰਜਾਬ ਦੇ ਜਾਇਆਂ ਨੇ ਬਿਨਾਂ ਕਿਸੇ ਦੇਸ਼ ਤੋਂ, ਬਿਨਾਂ ਕਿਸੇ ਸਰਕਾਰ ਦੀ ਸਪੋਰਟ ਤੋਂ ਇੰਨੇ ਸਾਲ ਭਾਰਤ ਦੀ ਸਰਕਾਰ ਨਾਲ ਟੱਕਰ ਲਈ, ਹਥਿਆਰਬੰਦ ਲੜਾਈ ਲੜੀ ਹੈ, ਖੂਨ ਥੋੜੀ ਮੁੱਕ ਚੱਲਿਆ।
ਹੂੰ
ਗੁਰੂ ਗੋਬਿੰਦ ਸਿੰਘ ਨੇ ਪੰਜ ਚੂਲੇ ਪਾ ਕੇ ਚਿੜੀਆਂ ਨੂੰ ਬਾਜਾਂ ਨਾਲ ਲੜਾਇਆ ਸੀ, ਗਿੱਦੜਾਂ ਨੂੰ ਸ਼ੇਰ ਬਣਾਤਾ ਸੀ। ਸਾਨੂੰ ਇਹ ਗੁਰੂ ਨੇ ਕਿਰਪਾ ਕੀਤੀ, ਅਸੀਂ ਉਸੇ ਗੁਰੂ ਦੇ ਸਿੰਘ ਆ। ਜੇ ਬਚਿੱਤਰ ਸਿੰਘ ਹਾਥੀ ਨਾਲ ਲੜ ਸਕਦਾ ਤੇ ਅੱਜ ਵਾਲਿਆਂ ਨੂੰ ਕੀ ਹੋਇਆ, ਅੱਜ ਨਹੀਂ ਲੜ ਸਕਦੇ?
ਹੂੰ
ਸਾਡੇ ਜੁਝਾਰੂ ਲੜੇ ਐ, ਅਸੀਂ ਭਾਰਤ ਦੀ ਪ੍ਰਧਾਨ ਮੰਤਰੀ ਮਾਰਤੀ, ਫੌਜ ਮੁਖੀ ਮਾਰਤਾ, ਮੁੱਖ ਮੰਤਰੀ ਮਾਰਤਾ, ਛੱਡਿਆ ਕੀ ਇਹਨਾਂ ਦੇ ਪਿੱਛੇ? ਸਾਡੇ ਕੋਲ ਸਟੇਟ ਕੋਈ ਨਹੀਂ ਸੀ, ਕੋਈ ਦੇਸ਼ ਸਾਡੀ ਮਦਦ ਤੇ ਨਹੀਂ ਸੀ।
ਹੂੰ
ਨੌਜਵਾਨਾਂ ਨੇ ਆਪਣੇ ਘਰ ਘਰ ਤਬਾਹ ਕਰ ਲਏ, ਆਪਣਾ ਆਪ ਉਜਾੜ ਲਿਆ, ਆਪਣੇ ਸਿਰ ਲਾ ਦਿੱਤੇ, ਪਰ ਜੰਗ ਜਾਰੀ ਰੱਖੀ, ਲੜਦੇ ਰਹੇ।
ਹੂੰ ਹੂੰ
ਇਹ ਚੀਜ਼ ਸਾਨੂੰ ਸਮਝਣੀ ਚਾਹੀਦੀ ਵੀ ਸਾਡਾ ਪੋਟੈਂਸ਼ੀਅਲ ਕੀ ਹੈ।
ਬਿਲਕੁਲ। ਹੂੰ ਬਿਲਕੁਲ।
ਜੱਦਣ ਜਗ੍ਹਾ ਮਿਲ ਗਈ, ਪਹਿਲੇ ਸੰਤ ਜਰਨੈਲ ਸਿੰਘ ਦੇ ਕਹਿੰਦੇ ਸੀ ਵੀ ਸਾਨੂੰ ਪੱਟੀ ਤਹਿਸੀਲ ਹੀ ਦੇ ਦਿਓ ਕੱਲੀ, ਫਿਰ ਵੇਖਿਓ ਕੀ ਭਾਅ ਵਿਕਦੀ।
ਹੂੰ ਹੂੰ
ਤੇ ਸਾਡੇ ਨਾਲ ਲੜਨ ਵਾਲਾ ਕਿਹੜਾ ਅਗਲੇ ਪਾਸੇ?
ਹੂੰ
ਜਿੰਨਾ ਤੋਂ ਸਾਡੇ ਲੋਕ ਡਰੀ ਜਾਂਦੇ ਆ, ਉਹ ਲੜਨ ਵਾਲੀ ਕੌਮ ਹੀ ਹੈ ਨਹੀਂ। ਉਹ ਤਾਂ ਬੜੇ ਸਾਊ ਤੇ ਭਲੇ ਮਾਨਸ ਲੋਕ ਨੇ। ਬਾਬਰ ਪੰਜ ਸੌ ਸਿਪਾਹੀ ਲੈ ਕੇ ਆਇਆ ਸੀ ਤੇ ਪੂਰਾ ਭਾਰਤ ਲੁੱਟ ਕੇ ਲੈ ਕੇ ਗਿਆ ਸੀ।
ਹੂੰ
ਇੱਥੇ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਖਾਲਸਾ ਫੌਜ ਬੈਠੀ ਹੈ।
ਹੂੰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੇ ਸਪੋਰਟ ਕਰ ਦਿੱਤੀ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਆਰਐਸਐਸ, ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ ਜੀ, ਬਾਬਾ ਹਰਨਾਮ ਸਿੰਘ ਤੇ ਦਮਦਮੀ ਟਕਸਾਲ ਇਹ ਵੱਖਰਾ ਵਿਸ਼ਾ ਹੈ।
ਹੂੰ
ਦਮਦਮੀ ਟਕਸਾਲ ਦਾ ਇੱਕ ਹਿੱਸਾ ਉਹ ਵੀ ਹੈ ਜਿਹੜਾ ਉਹਨਾਂ ਨੂੰ ਮੁਖੀ ਨਹੀਂ ਮੰਨਦਾ।
ਹੂੰ
ਦਮਦਮੀ ਟਕਸਾਲ ਦਾ ਇੱਕ ਹਿੱਸਾ ਉਹ ਵੀ ਹੈ, ਵੱਡਾ ਹਿੱਸਾ ਉਹ ਵੀ ਹੈ ਜਿਹੜਾ ਉਹਨਾਂ ਨੂੰ ਮੁਖੀ ਨਹੀਂ ਮੰਨਦਾ ਕਿ ਮੁਖੀ ਨਹੀਂ ਹੈ।
ਹੂੰ
ਬਾਕੀ ਮਹਾਰਾਸ਼ਟਰ ਦੇ ਵਿੱਚ ਸਿੱਖ ਕੀ ਸੋਚਦੇ ਆ, ਉਹਨਾਂ ਦੀ ਮੈਂਟੈਲਿਟੀ ਹੋਰ ਹੈ।
ਹੂੰ
ਉੱਥੋਂ ਬੀਜੇਪੀ ਬਾਰੇ ਕੀ ਸੋਚਦੇ ਆ, ਸ਼ਿਵ ਸੈਨਾ ਬਾਰੇ ਕੀ ਸੋਚਦੇ ਆ, ਉੱਥੋਂ ਦੇ ਸਿੱਖਾਂ ਦੀ ਸਮੱਸਿਆ।
ਹੂੰ
ਪੰਜਾਬ 'ਚ ਅਸੀਂ ਬੈਠੇ ਹਾਂ, ਅਸੀਂ ਕਾਂਗਰਸ ਦੇ ਬਾਰੇ, ਅਕਾਲੀ ਦਲ ਬਾਰੇ, ਬੀਜੇਪੀ ਬਾਰੇ ਕੀ ਸੋਚ ਰੱਖਦੇ ਆ, ਇਹ ਸਾਨੂੰ ਪਤਾ। ਉੱਥੇ ਸ਼ਿਵ ਸੈਨਾ ਦੀ ਲੀਡਰਸ਼ਿਪ ਨੇ ਉਹਨਾਂ ਨਾਲ ਕਿਹੋ ਜਿਹਾ ਵਿਹਾਰ ਕੀਤਾ ਹੋਊਗਾ, ਉਹਦੇ ਤੋਂ ਬਾਅਦ ਹੀ ਕੋਈ ਨਾ ਕੋਈ ਨਾ ਫੈਸਲਾ ਲਿਆ ਹੋਊਗਾ, ਉਹ ਜਾਣਦੇ, ਉਹਦਾ ਜਵਾਬ ਉਹ ਦੇ ਸਕਦੇ। ਪਰ ਕਹਿਣ ਦੀ ਗੱਲ ਇਹ ਹੈ ਕਿ ਬਾਬਾ ਹਰਨਾਮ ਸਿੰਘ ਉਹ ਸੰਗਤ ਨੂੰ ਜਵਾਬ ਦੇਣ, ਸੰਗਤ ਉਹਨਾਂ ਤੋਂ ਜਵਾਬ ਪੁੱਛ ਸਕਦੀ ਹੈ, ਪਰ ਦਮਦਮੀ ਟਕਸਾਲ ਦਾ ਮੁਖੀ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਟਕਸਾਲ ਦੇ ਸਿੰਘ ਨਹੀਂ ਮੰਨਦੇ।
ਹੂੰ ਹੂੰ ਬਿਲਕੁਲ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀਰ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਬਾਕਮਾਲ ਗੱਲਾਂ ਜਿਹੜੀਆਂ ਵੀਰ ਜੀ ਹੁਣਾਂ ਨੇ ਦੱਸੀਆਂ ਤੇ ਸਾਡੇ ਨੌਜਵਾਨੀ ਦੇ ਭਵਿੱਖ ਉੱਤੇ ਵੀ ਗੱਲਬਾਤ ਜਿਹੜੀ ਆ ਉਹ ਖੁੱਲ੍ਹ ਕੇ ਕੀਤੀ ਹੈ। ਵੈਸੇ ਦਿਲ ਕਰਦਾ ਸੀ ਹੋਰ ਗੱਲਾਂ ਬਾਤਾਂ ਕਰੀਏ, ਪਰ ਸਮੇਂ ਦੀਆਂ ਘੜੀਆਂ ਰੋਕਦੀਆਂ ਨੇ। ਕੋਸ਼ਿਸ਼ ਕਰਾਂਗੇ ਕਿਤੇ ਅਜਿਹਾ ਸਮਾਂ ਬਣ ਗਿਆ ਤੇ ਖੁੱਲ੍ਹੇ ਜੇ ਸਮੇਂ ਦੇ ਅੰਦਰ ਖੁੱਲੀਆਂ ਜਿਹੀਆਂ ਵਿਚਾਰਾਂ ਕਰਨ ਦਾ ਯਤਨ ਕਰਾਂਗੇ। ਵੀਰ ਹੁਣਾਂ ਨੇ ਆਪਣੀ ਗੱਲ ਦੇ ਵਿੱਚ ਇੱਕ ਟੇਕ ਜ਼ਰੂਰ ਰੱਖੀ ਹੈ ਵੀ ਤੁਸੀਂ ਸੰਘਰਸ਼ ਕਰੋ, ਸੰਘਰਸ਼ ਕਰਦੇ ਰਹੋ, ਪੜ੍ਹਾਈ ਦੇ ਪੱਧਰ ਤੇ ਹੋਵੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋਵੇ, ਜੇ ਤੁਸੀਂ ਆਪਣਾ ਸੰਘਰਸ਼ ਕਰਦੇ ਰਹੋਗੇ ਤੇ ਜਿੱਤ ਜਿਹੜੀ ਹੈ ਉਹ ਯਕੀਨਨ ਹੈ ਤੁਹਾਡੀ ਝੋਲੀ ਦੇ ਵਿੱਚ ਜਿਹੜੀ ਜਿੱਤ ਹੈ ਉਹ ਪਏਗੀ ਪਏਗੀ। ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਮਹਾਨ ਯੋਧੇ ਆਏ ਨੇ, ਸੂਰਬੀਰ ਯੋਧੇ ਆਏ ਨੇ, ਉਹਨਾਂ ਨੇ ਸੰਘਰਸ਼ ਕੀਤਾ, ਉਹ ਹਮੇਸ਼ਾ ਆਪਣਾ ਨਾਮਣਾ ਇਸ ਤਰੀਕੇ ਦਾ ਖੱਟ ਕੇ ਗਏ ਨੇ, ਸਦਾ ਵਾਸਤੇ ਅਮਰ ਹੋ ਗਏ, ਕਿਉਂਕਿ ਉਹਨਾਂ ਨੇ ਇਸ ਪੰਜਾਬ ਦੇ ਵਾਸਤੇ ਜੂਝਣਾ ਕੀਤਾ। ਆਓ ਨੌਜਵਾਨੋ, ਆਪਾਂ ਵੀ ਸੁਚੇਤ ਹੋਈਏ, ਪੜ੍ਹਾਈ ਵਾਲੇ ਪਾਸੇ ਵੀ ਤੁਰੀਏ, ਆਪਣੇ ਜਿਹੜੇ ਬੱਚੇ ਨੇ ਤੁਹਾਡੇ ਉਹਨਾਂ ਨੂੰ ਐਜੂਕੇਸ਼ਨ ਚੰਗੀ ਦਵਾਈਏ, ਚੰਗੇ ਸਕੂਲਾਂ ਦੇ ਵਿੱਚ ਪੜ੍ਹਾ ਕਰਕੇ ਚੰਗੇ ਰੁਤਬਿਆਂ ਦੇ, ਜਿਵੇਂ ਵੀਰ ਨੇ ਕਿਹਾ, ਸਰਕਾਰਾਂ ਦੇਣ ਜਾਂ ਨਾ ਦੇਣ, ਪਰ ਜੇ ਉਹਨਾਂ ਦੇ ਕੋਲ ਸਕਿੱਲ ਹੋਏਗੀ, ਉਹਨਾਂ ਦਾ ਦਿਮਾਗ ਹੋਏਗਾ, ਪੜ੍ਹਾਈ ਹੋਏਗੀ ਤੇ ਕਿਤੇ ਆਪਣਾ ਕਾਰਜ ਵੀ ਉਹ ਚਲਾ ਸਕਦੇ ਆ। ਤੁਸੀਂ ਸਾਰੀਆਂ ਵਿਚਾਰਾਂ ਸੁਣੀਆਂ ਨੇ, ਥੱਲੇ ਵੀਡੀਓ ਦੇ ਥੱਲੇ ਜ਼ਰੂਰ ਆਪਣੀਆਂ ਵਿਚਾਰਾਂ ਜਿਹੜੀਆਂ ਨੇ ਉਹ ਮੈਂਸ਼ਨ ਕਰਿਆ ਜੀ, ਉਹਨਾਂ ਨੂੰ ਅਸੀਂ ਦੁਬਾਰਾ ਤੋਂ ਫਿਰ ਘੋਖਣ ਦਾ ਯਤਨ ਕਰਾਂਗੇ। ਦਿਲ ਦੀਆਂ ਗਹਿਰਾਈਆਂ ਤੋਂ ਸੰਗਤ ਦਾ, ਵੀਰ ਜੀ ਹੁਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।